ਉਹ ਤੈਨੂੰ ਪਸੰਦ ਕਰਦਾ ਤੇ ਤੂੰ ਵੀ ਉਹਨੂੰ ਪਸੰਦ ਕਰਦੀ ਹੈ, ਮੈਨੂੰ ਪਤਾ ਹੈ।
ਦੱਸ ਦੇ, ਕਿਉਂ ਸ਼ਰਮਾਈ ਜਾਨਾ ਗਾ?
ਯਾਰ, ਜੇ ਇਹਦੇ ਨਾਲ ਗੱਲ ਹੁੰਦੀ ਹੈ ਮੇਰੀ, ਪੈਸਿਆਂ 'ਚ ਹੀ ਖੇਡੂ ਮੈਂ, ਨਾਲੇ ਨਜ਼ਾਰੇ ਤਾਂ ਨਜ਼ਾਰੇ ਹੀ ਆ। ਇਹਦੇ ਕੋਲੇ ਰੜਕਦੀ ਆ ਥੋੜੀ ਜਿਹੀ ਭਾਨ।
ਅੱਛਾ, ਮੇਰਾ ਜੀ ਨਹੀਂ ਲੱਗਦਾ ਹੈ। ਕਾਲੀ ਤੁਰਪਾ ਨਾ ਮਾੜਾ ਜਿਹਾ ਹੀ ਘਰ ਹੈਗਾ।
ਉਹ ਬੈਗ ਬਾਹਲਾ ਭਾਰਾ ਚੱਕ।
ਉਹ ਕਿਧਰੇ ਨਹੀਂ ਬੈਗ ਬੂਗ ਭਾਰਾ ਹੈਗਾ, ਆ ਫਿਰਦੀ ਆ, ਉਹ ਤਾਂ ਕੰਮ ਕਰਦੀ।
ਓਹੋ, ਇੰਨਾ ਭਾਰਾ ਬੈਗ ਤਾਂ ਮੇਰੇ ਮੰਮੀ ਦਾ ਨੀ, ਮੇਰੇ ਪੇਕੇ ਤੋਂ ਦੀ ਹੁੰਦੀ ਆ।
ਉਹ ਕੋਈ ਗੱਲ ਨਹੀਂ, ਤੇਰੀ ਮੰਮੀ ਕੀ ਪਤਾ ਕੀ ਲਿਜਾਂਦੀ ਹੈ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਆਂਟੀ।
ਹਾਂਜੀ, ਸਤਿ ਸ਼੍ਰੀ ਅਕਾਲ।
ਅਹ ਕਿਹੜਾ ਕਮਰਾ ਦੇਵੋਂਗੀ ਜੀ?
ਕਮਰਾ ਤੁਸੀਂ ਤਾਂ ਵੈਸੇ ਉਹਤੇ ਪੁੱਛਣਾ ਸੀ, ਤੁਸੀਂ ਸੱਚੀ ਸਮਾਨ ਲੈ ਕੇ ਹੀ ਆ ਗਏ।
ਤੇ ਮੈਂ ਫਿਰ ਤੂੰ ਕਹਿ ਕੇ ਤਾਂ ਆਇਆ ਗਿਆ ਸੀ ਵੀ ਮੈਂ ਕਿਰਾਏ ਤੇ ਰਹੂੰਗਾ।
ਨਹੀਂ, ਤੁਸੀਂ ਤਾਂ ਵੈਸੇ ਪੁੱਛਣ ਆਏ ਸੀਗੇ ਜਵਾਕ ਨੂੰ।
ਪੁੱਛਣ ਕਿੱਥੋਂ ਆਇਆ ਸੀ?
ਨੀਚੇ ਧਰ ਦੇ ਪੁੱਤ, ਨੀਚੇ ਧਰ ਦੇ। ਨਹੀਂ, ਤੁਸੀਂ ਤਾਂ ਐਂ ਕਿਹਾ ਸੀ ਮੇਰੇ ਦੋਸਤ ਨੂੰ ਮਿਲਣ ਆਇਆ ਕੀਪੂ ਨੂੰ, ਆਖੇ ਮੈਨੂੰ ਰੂਮ ਮਿਲ ਜੂਗਾ, ਐਂ ਪੁੱਛਿਆ ਸੀ।
ਹਾਂ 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 ਹਾਂ
ਤੁਸੀਂ ਐਂ ਤਾਂ ਨਹੀਂ ਕਿਹਾ ਵੀ ਅੱਜ ਹੀ ਆ ਜਾਓਗੇ ਸ਼ਾਮ ਨੂੰ ਵਾਪਸ?
ਨਹੀਂ ਨਹੀਂ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀਗਾ ਵੀ ਭਾਈ ਮੈਂ ਰਹਿਣ ਆਉਂਗਾ।
ਫਿਰ ਮੈਂ ਤਾਂ ਕੋਈ ਰੂਮ ਵੀ ਨਹੀਂ ਖਾਲੀ ਕਰਵਾਇਆ ਹੈਗਾ, ਬਾਕੀ ਇੱਕ ਕਿਸੇ ਨੂੰ ਹੋਰ ਵੀ ਕਹਿ ਰੱਖਿਆ ਸੀ ਮੈਂ ਤਾਂ।
ਉਹਨੂੰ ਜਵਾਬ ਦੇ ਦੇ ਤੂੰ, ਦੋ ਰੁਪਏ ਮੈਥੋਂ ਵੱਧ ਲੈ ਲਈ, ਕੋਈ ਗੱਲ ਨਹੀਂ।
ਨਹੀਂ, ਦੋ ਰੁਪਏ ਦੀ ਤਾਂ ਕੋਈ ਗੱਲ ਨਹੀਂ ਹੈਗੀ, ਉਹ ਤਾਂ ਜਿਹੜਾ ਕਿਰਾਇਆ ਬਣਦਾ ਤੁਸੀਂ ਦੇਣਾ ਹੀ ਹੈਗਾ। ਚਲੋ,
ਨਹੀਂ, ਕੋਈ ਗੱਲ ਨਹੀਂ, ਤੂੰ ਕੁਛ ਨਹੀਂ ਹੁੰਦਾ, ਪਰ ਮੈਨੂੰ ਰੂਮ ਦੇ ਦੇ, ਮੈਨੂੰ ਤਾਂ ਐਮਰਜੈਂਸੀ ਹੈਗੀ ਵਾਲੀ।
ਆਂਟੀ ਨੂੰ ਰੂਮ ਦੇ ਦਿਓ, ਨਹੀਂ ਆਹ ਬਾਹਲਾ ਭਾਰ ਮੈਂ ਚੱਕਣ ਜਾਂਦਾ, ਘਰੇ ਮੁੜ ਕੇ ਜਾਣਾ ਪਊਗਾ।
ਹੋਰ ਏਸੀ ਵਾਲੀ ਵਿਹਲਾ ਉਹ, ਤੁਸੀਂ ਕਹਿੰਦੇ ਮੈਨੂੰ ਏਸੀ ਵਾਲੀ ਦੇ ਦਿਓ।
ਏਸੀ ਵਾਲੇ ਚ ਤਾਂ ਮੇਰੀ ਰਹੇ ਸਕੇ, ਏਸੀ ਵਾਲਾ ਤਾਂ ਨਹੀਂ ਮੈਂ ਦੇ ਸਕਦੀ।
ਆ ਕਿਉਂ ਝੂਠ ਮਾਰਦੇ ਹੋਗੇ? ਮੈਂ ਕੀਪੂ ਨੂੰ ਪੁੱਛਿਆ, ਕੀਪੂ ਦਾ ਕਹਿੰਦਾ ਦੂਜੇ ਪਾਸੇ ਰਹਿੰਦੀ ਆ ਉਹ, ਕਹਿੰਦਾ ਇਹ ਤਾਂ ਦੋਨੇ ਕਮਰੇ ਕਿਰਾਏ ਤੇ ਹੈਗੇ, ਤੁਸੀਂ ਫਿਰ ਦੂਜੇ ਪਾਸੇ ਰਹਿ ਲਿਓ।
ਨਹੀਂ ਨਹੀਂ, ਚਲੋ ਇੱਕ ਵਾਰੀ ਤੁਸੀਂ ਸਮਾਨ ਚੱਕ ਕੇ ਲੈ ਆਓ, ਫਿਰ ਬਹਿ ਕੇ ਗੱਲ ਕਰਦੇ ਆਂਗੇ ਅੱਜ।
ਹੋਰ ਚੱਲ ਬੱਚੀ ਚੱਲ ਅੰਦਰ।
ਕੋਈ ਆ ਜਾਓ ਜੀ। ਕਿਰਪਾ
ਖਲਾਰਾ ਸੱਚੀਓ ਪਾਇਆ ਪਿਆ ਹਨਾ?
ਖਲਾਰਾ ਤਾਂ ਫਿਰ ਐਂ ਪੈ ਜਾਂਦਾ ਹੁੰਦਾ ਗਾ।
ਹੈਂ ਤੁਸੀਂ ਤੁਸੀਂ ਰਹਿਣੇ ਹੋ ਇਹ ਚ?
ਚਲੋ ਹਾਂਜੀ।
ਲੱਗਦਾ ਤਾਂ ਹੈ ਨਹੀਂਗਾ।
ਨਹੀਂ, ਕੋਈ ਗੱਲ ਕੋਈ ਨਹੀਂ, ਮੈਂ ਚੱਕ ਦਿੰਦੀ, ਤੁਸੀਂ ਬੈਠੋ, ਕੋਈ ਗੱਲ ਨਹੀਂ।
ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬਸ ਬੈਠੀ ਆਂਗੀ। ਮੈਨੂੰ ਕਿਰਾਇਆ ਕਰੂਆ ਦੱਸੋ ਕਿੰਨਾ ਇਹਦਾ?
ਕਿਰਾਇਆ ਤਾਂ ਦੱਸ ਦਿੰਦੀ ਹਾਂ, ਕੋਈ ਚੱਕਰ ਨਹੀਂ ਕਿਰਾਏ ਦਾ ਤਾਂ।
ਹਾਂ ਹੂੰ ਹਾਂ ਹਾਂ
ਪਹਿਲਾਂ ਮੈਨੂੰ ਤੁਸੀਂ ਐਂ ਦੱਸੋ, ਸਹੀ ਸਹੀ ਦੱਸਿਓ, ਉਸ ਦਿਨ ਤਾਂ ਤੁਸੀਂ ਜਿਹੜਾ ਕੁਛ ਕਹਿ ਕੇ ਗਏ ਝੂਠ ਹੀ ਬੋਲ ਕੇ ਗਏ ਹੋ। ਦੇਖ, ਸੱਚ ਝੂਠ ਤਾਂ ਮੈਂ ਕੱਢ ਲਿਆ ਤੁਹਾਡਾ।
ਕੀ?
ਤੁਸੀਂ ਹੈ ਕਿੱਥੋਂ ਹੋ?
ਮੈਂ ਕਿੱਥੋਂ ਆਉਣਾਗਾ, ਬਾਹਰੋਂ ਆ, ਦੱਸੀ ਤਾਂ ਜਾਨਾ ਗਾ।
ਕਿਉਂ ਝੂਠ ਬੋਲਦੇ ਹੋ? ਜੇ ਮੈਂ ਪਿੰਡ ਦੇ ਨੂੰ ਜਾਣਦੀ ਨਹੀਂ ਹੈਗੀ, ਹੈਗੇ ਤਾਂ ਤੁਸੀਂ ਇਸ ਪਿੰਡ ਦੇ ਹੀ ਹੋ, ਮੈंने ਸਾਰਾ ਪਤਾ ਕਰ ਲਿਆ।
ਉਹ ਨਹੀਂ, ਫਿਰ ਮੈਨੂੰ ਦੇਖਿਆ ਨਹੀਂ ਗਿਆ, ਦੇਖਿਆ ਕਦੇ?
ਬਈ ਦੇਖ, ਮੈਂ ਕਦੇ ਬਾਹਰ ਨਹੀਂ ਨਿਕਲੀ ਹੈਗੀ, ਮੈਂ ਕਦੇ ਦੇਖਿਆ ਨਹੀਂ ਹੈਗਾ, ਪਰ ਹੈਗੇ ਤਾਂ ਤੁਸੀਂ ਇਸ ਪਿੰਡ ਦੇ ਨਾ।
ਹਾਂ, ਉਹ ਫਿਰ ਇੱਥੇ ਮੈਂ ਸੌ ਪ੍ਰੋਬਲਮ ਘਰੇ ਪੈ ਜਾਂਦੀ ਆ, ਲੜਾਈ ਪੜਾਈ ਹੁੰਦੀ ਰਹਿੰਦੀ ਆ, ਤੈਨੂੰ ਪਤਾ ਤਾਂ ਹੈਗਾ।
ਫਿਰ ਤੁਹਾਨੂੰ ਕੀ ਲੋੜ ਪੈਂਦੀ ਹੈਗੀ ਇੱਥੇ ਕਿਰਾਏ ਤੇ ਰਹਿਣ ਦੀ? ਫਿਰ ਪਿੰਡ 'ਚ ਹੀ ਥੋੜੀ ਅਗਲਾ ਕਿਰਾਏ ਤੇ ਰਹਿੰਦਾ ਹੁੰਦਾ ਗਾ, ਫਿਰ ਸ਼ਹਿਰ ਵਗ ਜਾਓ, ਕਿਸੇ ਹੋਰ ਪਿੰਡ ਵਗ ਜਾਓ।
ਫਿਰ ਹੋਰ ਕਿੱਥੇ ਰਹਾ ਮੈਂ? ਮੈਨੂੰ ਇੱਥੇ ਕੰਮ ਆ, ਪਹਿਲਾਂ ਮੈਂ ਸ਼ਹਿਰ ਚੋਂ ਹੀ ਆਇਆਂਗਾ ਰਹਿ ਕੇ।
ਸਾਰੀਆਂ ਗੱਲਾਂ ਹੀ ਤੁਸੀਂ ਝੂਠ ਹੀ ਬੋਲ ਕੇ ਗਏ ਹੋਗੇ। ਆਖੇ ਮੈਂ ਤਾਂ ਸੱਠ ਕਿਲੋਮੀਟਰ ਤੋਂ ਦੂਰੋਂ ਆਇਆਂਗਾ ਤੇ ਮਿਲਣ ਆਇਆ।
ਕੀ ਫਿਰ ਉਹਦੇ ਮੈਂ ਕੰਮ ਜਾ ਕੰਮ ਜਾ ਕੇ ਆਇਆ ਸੀਗਾ ਨਾ।
ਸੱਠ ਕਿਲੋਮੀਟਰ ਦਾ ਕੰਮ ਜਾ ਕੇ ਆਏ ਸੀ ਤੁਸੀਂ ਤਾਂ ਕਹਿੰਦੇ ਰਹੇ ਨਹੀਂ ਉੱਥੇ, ਮੈਨੂੰ ਮੁੜ ਕੇ ਆਉਣਾ ਪਾ। ਫਿਰ ਅੱਛਾ ਤੁਸੀਂ ਜਾਣ ਲੱਗੇ ਮੈਨੂੰ ਦੱਸ ਕੇ ਵੀ ਨਹੀਂ ਗਏ। ਮੈਂ ਤੁਹਾਨੂੰ ਕਿਹਾ ਵੇਟ ਕਰ ਲਓ ਘੰਟਾ ਡੇਢ ਘੰਟਾ, ਤੁਸੀਂ ਜਾਣ ਲੱਗੇ ਪਤਾ ਹੀ ਨਹੀਂ ਲੱਗਿਆ।
ਹੂੰ। ਤੇ ਉਹ ਮੈਂ ਆਖਿਆ ਇੰਨੀ ਵੇਟ ਕਿੱਥੇ ਹੁੰਦੀ ਹੈਗੀ?
ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਕੀਪੂ ਬਾਰੇ ਕਹਿ ਕੇ ਗਏ, ਉਹ ਵੀ ਤੁਸੀਂ ਬਹੁਤ ਝੂਠ ਬੋਲ ਕੇ ਗਏ ਮੈਨੂੰ, ਵੀ ਉਹਦੀ ਜੀਐਫ ਹੈਗੀ, ਉਹਨਾਂ ਦੇ ਇੰਗੇਜਮੈਂਟ ਹੋਣ ਵਾਲੀ ਆ, ਇੰਨਾ ਕੁਛ ਹੋਰ ਹੈ ਵਗੈਰਾ ਵਗੈਰਾ ਉਹਦੇ ਬਾਰੇ।
ਹੂੰ। ਕਿਵੇਂ ਕਿਵੇਂ? ਅੱਛਾ ਅੱਛਾ ਅੱਛਾ, ਇੱਕ ਮਿੰਟ, ਇੱਕ ਮਿੰਟ। ਚੋਰ ਕਦੇ ਦੱਸਦਾ ਹੁੰਦਾ ਵੀ ਮੈਂ ਚੋਰੀ ਕੀਤੀ ਆ? ਮੰਨਦਾ ਹੁੰਦਾ? ਹੁਣ ਉਹ ਕਿਉਂ ਦੱਸੂਗਾ ਯਾਰ ਵੀ ਜੀ ਐਫ ਹੈਗੀ ਆ ਮੇਰੀ, ਆਇਆ ਫਲਾਨਾ, ਤੈਨੂੰ ਕਿਉਂ ਦੱਸੂ?
ਨਹੀਂ, ਮੇਰੇ ਤੋਂ ਉਹਨੂੰ ਕੀ ਪ੍ਰੋਬਲਮ ਸੀਗੀ ਜਦੋਂ ਹਰੇਕ ਗੱਲ ਮੇਰੇ ਨਾਲ ਸ਼ੇਅਰ ਕਰਦਾ?
ਪ੍ਰੋਬਲਮ ਮੈਨੂੰ, ਮੈਂ ਤੇ ਮੈਂ ਤੈਨੂੰ ਕੋਈ ਗੱਲ ਦੱਸ ਦਾਂਗਾ, ਉਹ ਤੈਨੂੰ ਪਸੰਦ ਕਰਦਾ ਤੇ ਤੂੰ ਵੀ ਉਹਨੂੰ ਪਸੰਦ ਕਰਦੀ ਆ, ਮੈਨੂੰ ਪਤਾ ਹੈ। ਇੰਨਾ ਭੋਲਾ ਤਾਂ ਹੈ ਨਹੀਂਗਾ ਮੈਂ, ਪਰ ਕਹਿੰਦੀ ਨਹੀਂ ਉਹ।
ਇਹੋ ਜਿਹਾ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਨਾ, ਤੁਸੀਂ ਬਸ ਐਵੇਂ
ਬਸ ਬਸ, ਮੈਂ ਦੇਖ ਦੇਖ ਲਿਆ ਤੇਰਾ ਰੰਗ ਢੰਗ ਸਾਰਾ ਕੁਝ ਦੇਖ ਲਿਆ। ਮੈਂ ਗੇਟ ਮੇਟ ਕਰਾ ਦੂੰ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਏਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਹੈਗੀ। ਪਰ ਮੈਂ ਤਾਂ ਤੁਹਾਡੇ ਕਹਿਣ ਤੇ ਉਹਨੂੰ ਵੀ ਪੁੱਛਿਆ ਸੀ, ਮੈਂ ਆਖਿਆ ਮੈਂ ਕਿਹਾ ਹਰੇਕ ਗੱਲ ਆਪਦੀ ਫੈਮਿਲੀ ਦੀ ਕੀ ਆਪਦੇ ਕੰਮ ਦੀ ਮੇਰੇ ਨਾਲ ਸ਼ੇਅਰ ਕਰਦਾ ਕਿ ਮੈਂ ਕਿਹਾ ਇੰਨੀ ਆਹੋ ਗੱਲ ਸੀਗੀ, ਮੈਂ ਤੂੰ ਮੈਨੂੰ ਦੱਸਿਆ ਨਹੀਂ ਹੈਗਾ ਤੇ ਜੀਐਫ ਹੈਗਾ। ਕਹਿੰਦਾ ਨਾ ਜੀ, ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਨਾ ਤੁਹਾਨੂੰ ਕਿਹਨੇ ਕਿਹਾਗਾ? ਫਿਰ ਮੈਂ ਦੱਸਦਾ, ਮੈਂ ਕਿਹਾ ਮੇਰਾ ਦੋਸਤ ਆਇਆ ਸੀ, ਮੈਨੂੰ ਤਾਂ ਉਹ ਦੱਸਦਾ ਸੀਗਾ, ਮੈਂ ਕਿਹੜਾ ਬਾਹਰ ਅੰਦਰ ਜਾਂਦੀ ਆ, ਮੈਨੂੰ ਤਾਂ ਪਤਾ ਨਹੀਂ।
ਹੈਗੀ ਆ ਜੀ ਐਫ ਉਹਦੀ ਹੈਗੀ ਆ, ਕੋਈ ਨਾ ਤੈਨੂੰ ਆਪੇ ਪਤਾ ਲੱਗ ਜਾਊ।
ਲੈ ਮੈਨੂੰ ਤਾਂ ਕੀ ਪ੍ਰੋਬਲਮ ਹੋਣੀ ਆ, ਚੱਲ ਜੇ ਹੈਗੀ ਆ ਵਧੀਆ ਗੱਲ ਆ, ਜ਼ਿੰਦਗੀ ਚ ਅੱਗੇ ਵਧਣਾ ਹੀ ਚਾਹੀਦਾ।
ਮੇਰੀ ਨਹੀਂ ਹੈਗੀ, ਮੈਂ ਸਿੰਗਲ।
ਨਹੀਂ, ਮੈਂ ਤਾਂ ਤੁਹਾਨੂੰ ਪੁੱਛਿਆ ਵੀ ਨਹੀਂ ਹੈਗਾ।
ਨਹੀਂ, ਮੈਂ ਦੱਸਿਆ ਨਾ, ਫਿਰ ਦੱਸਣਾ ਮੇਰਾ ਫਰਜ਼ ਬਣਦਾ ਵੀ ਮੈਂ ਸਿੰਗਲ ਆਂਗਾ, ਉਹਦੀ ਹੈਗੀ ਹੈ ਜੀ।
ਮੈਨੂੰ ਕੋਈ ਚੱਕਰ ਨਹੀਂ ਹੈਗਾ, ਚਾਹੇ ਜੀਐਫ ਹੈਗੀ ਆ ਤੁਹਾਡੀ ਚਾਹੇ ਨਾ, ਉਹਦੀ ਵੀ ਹੈਗੀ ਚਾਹੇ ਨਾ, ਮੈਨੂੰ ਕੋਈ ਚੱਕਰ ਨਹੀਂ।
ਸੋ ਸੋਡਾ ਸੋਡਾ ਵੀ ਨਹੀਂ ਹੈਗਾ, ਤੁਸੀਂ ਵੀ ਸਿੰਗਲ ਹੀ ਹੋ।
ਮੈਨੂੰ ਮੈਂ ਤਾਂ ਕੋ- ਹਾਂ ਸਿੰਗਲ ਹੈਗੀ, ਦੱਸਦਾ ਤੁਹਾਨੂੰ, ਪਰ ਮੈਰਿਜ ਮੇਰੀ ਹੋਈ ਹੋਈ ਆ, ਕਿਉਂਕਿ ਤੁਹਾਨੂੰ ਪਤਾ ਵੀ ਪ੍ਰੋਬਲਮ ਚੱਲੀ ਜਾਂਦੀ ਹੈਗੀ ਹਨਾ।
ਉਹ ਤਾਂ ਚੱਲ, ਉਹ ਤਾਂ ਕੁਦਰਤੀ ਗੱਲਾਂ ਨੇ, ਹੁਣ ਉਹ ਤਾਂ ਰੱਬ ਨੇ ਜਿਹੜਾ ਕਰਤਾ ਕਰਤਾ ਉਹਦਾ ਬਦਲ ਨਹੀਂ ਨਾ ਸਕਦੇ। ਅੱਗੇ ਦੀ ਸੋਚੋ ਤੁਸੀਂ, ਪਿੱਛੇ ਕੀ ਰੱਖਿਆ?
ਬਸ ਅੱਗੇ ਤਾਂ ਸੋਚੀ ਜਾਂਦੇ ਆ, ਕੋਈ ਚੱਕਰ ਨਹੀਂ, ਇੱਥੇ ਤਾਂ ਆਉਂਦੇ ਆਗੇ ਮਕਾਨ ਚੱਲ ਕਿਰਾਏ ਤੇ ਰਹਿੰਦੇ।
ਹੁਣ ਕੋਈ ਇਤਰਾਜ਼ ਤਾਂ ਨਹੀਂ ਹੈਗਾ, ਰਹਿ ਪਾ ਮੈਂ?
ਚਲੋ ਮੈਂ ਤਾਂ ਕਿਰਾਇਆ ਹੀ ਲੈਣਾ ਗਾ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਕੋਈ ਚੱਕਰ ਨਹੀਂ।
ਬਸ ਕਿਰਾਇਆ ਤੈਨੂੰ ਮੈਂ ਦੇ ਦਿਆ ਕਰੂੰ ਤੇ ਰੋਟੀ ਟੁੱਕ ਦਾ ਵੀ ਕਰ ਹੀ ਦਿਆ ਕਰੂੰ, ਹੁਣ ਬਾਹਰ ਕਿੱਥੇ ਖਰਚੇ ਹੋਣੇ।
ਰੋਟੀ ਟੁੱਕ ਦਾ ਤਾਂ ਨਹੀਂ ਜੀ ਹੋਣਾ ਹੈਗਾ, ਦੇਖੋ
ਉਹ ਕੀਪੂ ਨੂੰ ਕੀਪੂ ਨੂੰ ਵੀ ਖਵਾਉਣੀ ਆ ਮੈਂ, ਦੋ ਰੋਟੀਆਂ ਨਾਲ ਕਿਧਰੇ ਨਹੀਂ ਤੇਰੇ ਹੱਥ ਥੱਕਦੇ।
ਐਂ ਤਾਂ ਹੁਣ ਉਹੀ ਗੱਲ ਆ ਇੱਥੇ,
ਓਏ ਅੱਠ ਰੁਪਏ ਦੇ ਦੂੰਗਾ ਗੁਰੂ ਜੀ, ਐ ਨਾ ਕਰ ਤੂੰ ਹੁਣ ਮੰਨ ਜਾ।
ਮੈਂ ਹੁਣ ਐ ਥੋੜੀ ਆਂਗਾ ਵੀ ਹਰੇਕ ਦੀ ਰੋਟੀ ਪਕਾਉਣ ਵਾਲੀ ਤਾਂ ਰੱਖੀ ਨਹੀਂ ਕੋਈ।
ਓਏ ਦੋ ਤਾਂ ਜਾਣੇ ਆ ਕਿ ਹੁਣ ਗਾਂ- ਦੋ ਜਾਣੇ ਦੀ ਰੋਟੀ ਨਹੀਂ ਪਕਾ ਸਕਦੀ ਤੂੰ?
ਤੁਸੀਂ ਆਪਦਾ ਬਾਹਰ ਹੀ ਅਰੇਂਜਮੈਂਟ ਕਰ ਲਓ ਨਾ ਰੋਟੀ ਪਾਣੀ ਦਾ।
ਨਾ ਐ ਨਾ ਕਰ, ਮੈਂ ਬਾਹਰ ਵੀ ਖਰਚਾ ਦੂੰਗਾ ਤੈਨੂੰ, ਦੇ ਦੂੰਗਾ ਰੋਟੀ ਟੁੱਕ ਦਾ ਯਾਰ, ਤੇ ਕਿਹੜਾ ਮੈਂ ਕਿਹੜਾ ਫਰੀ ਖਾਊਂਗਾ?
ਚੱਲ ਕੋਈ ਗੱਲ ਨਹੀਂ, ਸੋਚ ਦਿਆਂਗੇ।
ਕੀ ਸੋਚਣਾ ਕੀ ਹੈ, ਐ ਨਾ ਤੂੰ ਧੱਕਾ ਕਰਨ ਲੱਗ ਗਿਆ।
ਤੁਸੀਂ ਪਿੰਡ ਦੇ ਤਾਂ ਹੈਗੇ ਹੋ, ਪਹਿਲੇ ਮੈਨੂੰ ਤਾਂ ਆਊਟ ਜਿਹਾ ਲੱਗੀ ਜਾਂਦਾ ਗਾ ਵੀ ਆ ਕੇ ਇੱਥੇ ਕਿਰਾਏ ਤੇ ਰਹਿਣਾ, ਉੱਤੋਂ ਤੇ ਰੋਟੀ ਦਾ ਵੀ ਮੈਨੂੰ ਹੀ ਕਹਿ ਰਹੇ ਹੋ।
ਹੁਣ ਕੋਈ ਗੱਲਬਾਤ, ਸੌ ਗੱਲਬਾਤ ਹੁੰਦੀ ਹੈਗੀ।
ਚੱਲ ਕੋਈ ਗੱਲ ਨਹੀਂ, ਇੱਧਰ ਸਾਡੇ ਗੁਆਂਢ 'ਚ ਇੱਕ ਹੋਰ ਹੈਗੀ ਹੈਗੀ ਆਂਟੀ ਹੈਗੀ ਆ, ਉਹਨਾਂ ਨੂੰ ਕਹਿ ਦਾਂਗੇ ਰੋਟੀ ਤੁਹਾਡੀ ਉੱਧਰੋਂ ਮੰਗਵਾ ਦਿਆ ਕਰੂੰਗੀ।
ਹੂੰ। ਚੱਲ ਜਿਵੇਂ ਮਰਜ਼ੀ ਕਰ ਲਈ, ਮੈਨੂੰ ਤਾਂ ਰੋਟੀ ਚਾਹੀਦੀ ਆ। ਐਂ ਵੀ ਤੇਰੇ ਹੱਥਾਂ ਦੀ ਖਾ ਲਾਂਦਾ ਵਧੀਆ ਰਹਿੰਦਾ ਵਾ।
ਇੰਨੀਆਂ ਰੋਟੀਆਂ ਪਕਾਉਣੀਆਂ ਮੈਨੂੰ ਵੀ ਮੁਸ਼ਕਲ ਹੈ ਜੀ, ਠੀਕ ਹੈ ਨਾ।
ਉਹ ਦੋ ਚਾਰ ਸਾਰੇ ਦਸ ਤਾਂ ਰੋਟੀਆਂ ਪਕਾਉਣੀਆਂ ਨੇ, ਕਹਾ ਮੈਂ ਟਿੱਬੇ ਲਾ ਰੱਖਿਆ ਵੀ ਮੈਂ ਹਾਂ ਬਾਹਲੀਆਂ ਖਾਨਾ ਗਾ।
ਚਲੋ ਕੋਈ ਗੱਲ ਨਹੀਂ, ਚਲ ਬਣਾ ਦੂੰਗੀ ਰੋਟੀ ਬਸ।
ਠੀਕ ਹੈ।
ਹੁਣ ਐ ਦੱਸੋ, ਤੁਸੀਂ ਇਸੇ ਰੂਮ 'ਚ ਰਹੋਗੇ ਜਾਂ ਦੂਜਾ ਲੈ ਲੈਂਦੇ ਰੂਮ ਤੁਸੀਂ?
ਹਾਂ, ਏਸੀ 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 ਵਾਲੇ।
ਏਸੀ ਵਾਲਾ ਦਾ ਥੋੜਾ ਜਿਹਾ ਕਿਰਾਇਆ ਵੱਧਦਾ, ਫੇਰ ਨਾ ਕਿਉਂ।
ਮੈਂ ਕਹਿੰਦਾ ਜਿੰਨਾ ਮਰਜ਼ੀ ਹੋਵੇ, ਮੈਨੂੰ ਕੋਈ ਪ੍ਰੋਬਲਮ ਹੀ ਨਹੀਂ।
ਬਸ ਠੀਕ ਆ ਫਿਰ, ਆਪਾਂ ਨੂੰ ਤਾਂ ਕਿਰਾਏ ਟੱਕਰ ਦਾ ਮਤਲਬ ਹੈ।
ਬਸ ਠੀਕ ਹੈ,
ਚਲੋ ਕੋਈ ਗੱਲ ਨਹੀਂ, ਬਾਕੀ ਆ ਸਮਾਨ ਮੈਂ ਆਪਦਾ ਫੇਰ ਚੱਕ ਲੂੰਗੀ, ਤੁਸੀਂ ਕਰ ਲਓ ਸਮਾਨ ਸੈੱਟ ਆਪਦਾ।
ਚੱਕ ਲਈ, ਇਹ ਤਾਂ ਕੋਈ ਗੱਲ ਨੀ। ਲੈ ਵੀ ਮਿੱਤਰਾ, ਹੱਸਦਾ ਜਾਊਗੀ, ਗੱਲਾਂ ਚ ਤਾਂ ਆ ਗਈ। ਇਹਨੂੰ ਹੌਲੀ ਹੌਲੀ ਦੱਸਦਾ ਵੀ ਮੈਂ ਤਾਂ ਤੇਰੇ ਮਾਰੀ ਆਇਆ ਇੱਥੇ, ਹੋਰ ਦੱਸ ਮੇਰਾ ਕੀ ਰੱਖਿਆ ਸੀਗਾ। ਹੈਂ, ਕੀਪੂ ਕਾਪੂ ਦਾ ਫਰਕ ਆਪਾਂ ਆਪੀ ਪਵਾ ਦਾਂਗੇ। ਬਸ ਉਹਨੂੰ ਕੇਰਾਂ ਕਹਿ ਦਾਂਗੇ ਵੀ ਹਾਂ ਮੈਂ ਤੁਹਾਡੇ ਨਾਲ ਆ, ਗੱਲਬਾਤ ਕਰਾ ਦੂੰਗਾ, ਭੜਕਾ ਤਾਂ ਦੂੰਗਾ, ਪਰ ਫਸ ਤਾਂ ਮੈਨੂੰ ਜਾਊਗੀ, ਕੋਈ ਚੱਕਰ ਨਹੀਂ ਹੈ।
ਲੈ ਆ ਬੈਠਾ ਕੀਪੂ, ਇਹਨੂੰ ਪੁੱਛਦੀ ਆ। ਆ ਲੈ ਕੀਪੂ, ਇੱਕ ਤਾਂ ਤੇਰੀ ਆ ਟੀ-ਸ਼ਰਟ ਉਧਰ ਰੱਖ ਲਈਆਂ ਉਹਦੇ ਬੈਗ 'ਚ, ਤੇ ਇੱਕ ਹੋਰ ਤੈਨੂੰ ਐਂ ਦੱਸਣਾ ਸੀ, ਤੈਨੂੰ ਉਹ ਮਿਲ ਗਿਆ?
ਠੀਕ ਆ।
ਉਹ ਮੁੰਡਾ ਆਇਆ ਸੀ ਜਿਹੜਾ ਕੇਜੇ, ਉਹ ਸੱਜਣਾ ਹੁਣ ਇੱਥੇ ਆ ਕੇ ਬਹਿ ਗਿਆ।
ਹਾਂ ਹਾਂ,
ਲੈ ਤੂੰ ਤਾਂ ਕਹਿੰਦਾ ਸੀਗਾ ਖੇ ਤਾਂ ਇੱਥੇ ਪਿੰਡ ਦਾ ਹੀ ਆ, ਫਿਰ ਉਹ ਤਾਂ ਧੱਕੇ ਨਾਲ ਹੀ ਬਹਿ ਗਿਆ, ਕਹਿੰਦਾ ਮੈਂ ਤਾਂ ਇੱਥੇ ਹੀ ਰਹੂੰਗਾ। ਮੈਨੂੰ ਤਾਂ ਕਹਿੰਦਾ ਰੂਮ ਦਵੋ, ਮੈਨੂੰ ਤਾਂ ਕਹਿੰਦਾ ਪ੍ਰੋਬਲਮ ਹੈਗੀ ਘਰੇ ਸਾਡੇ ਥੋੜੀ ਜਿਹੀ, ਤੇ ਤਾਂ ਕਰਕੇ ਆ ਥੋੜੇ ਦਿਨਾਂ ਵਾਸਤੇ ਹੀ।
ਮੇਰੇ ਨਾਲ ਹੋਈ ਸੀ ਗੱਲ, ਉਹਦੇ ਘਰੇ ਹੋ ਰਹੀ ਆ ਪ੍ਰੋਬਲਮ, ਲੜਾਈ ਲੜੂਈ ਪੈ ਰਹੀ ਆ।
ਫਿਰ ਤੂੰ ਮੈਨੂੰ ਦੱਸਿਆ ਹੀ ਨਹੀਂ ਹੈਗਾ।
ਬਸ ਦੱਸਿਆ ਨੀ, ਕਾਹਲੀ ਕਾਹਲੀ ਚ ਭੁੱਲ ਗਿਆ।
ਉਹ ਤਾਂ ਆ ਗਿਆ ਇੱਥੇ ਚੱਕ ਕੇ ਬਹਿ ਗਿਆ, ਤਾਂ ਉਹ ਬੈਠਾ ਕਾ ਪ੍ਰਾਹੁਣਾ ਬਣਿਆ, ਏਸੀ ਵਾਲਾ ਕਮਰਾ ਲੈ ਲਿਆ ਉਹਨੇ ਤਾਂ, ਕਹਿੰਦਾ ਮੈਂ ਤਾਂ ਉੱਧਰ ਰਹੂੰਗਾ।
ਚੱਲ ਕੀ ਹੁੰਦਾ ਯਾਰ, ਐਡਜਸਟਮੈਂਟ ਕਰ ਲਾ।
ਦੇਖ ਲੈ, ਕਹਿੰਦਾ ਐਡਜਸਟਮੈਂਟ ਕਰ ਲੈ। ਮੈਂ ਤਾਂ ਤੈਨੂੰ ਦੱਸਣਾ ਹੀ ਸੀ ਕਿ ਮੈਂ ਖੁਦ ਸਾਰਾ ਕੁਝ ਤੇਰੇ ਬਾਰੇ ਝੂਠ ਬੋਲ ਕੇ ਗਿਆ।
ਉਹ ਫਿਰ ਹੁਣ ਯਾਰ ਕੀ ਕਰਾਂ ਜਦੋਂ ਫਿਰ ਦੋਸਤ ਆ, ਫਿਰ ਦੋਸਤੀ ਚ ਮਾੜੀ ਮੋਟੀ ਊਚ ਨੀਚ ਹੋਈ ਜਾਂਦੀ ਆ।
ਪਰ ਦੋਸਤ ਆ ਤੇਰਾ ਫਿਰ ਨਾ, ਤੈਨੂੰ ਪੱਕਾ ਪਤਾ ਹੈਗਾ ਵੀ ਉਹਨਾਂ ਦੇ ਘਰੇ ਹੈਗੀ ਆ ਪ੍ਰੋਬਲਮ ਕੋਈ?
ਹਾਂ ਹੈਗੀ ਆ, ਉਹ ਦੱਸਦਾ ਸੀ।
ਕਿਤੇ ਇਹ ਵੀ ਝੂਠ ਨਾ ਹੋਵੇ।
ਨਹੀਂ ਯਾਰ, ਇੰਨਾ ਤਾਂ ਨਹੀਂ ਝੂਠ ਬੋਲਦਾ ਬੰਦਾ।
ਮੈਨੂੰ ਯਕੀਨ ਜਿਹਾ ਨਹੀਂ ਹੈਗਾ, ਕਿਉਂਕਿ ਜਦੋਂ ਤੇਰੇ ਤੇ ਪਹਿਲਾਂ ਹੀ ਉਹ ਐਂ ਕਹਿ ਕੇ ਗਿਆਗਾ ਮੇਰੇ ਤੇਰੇ ਬਾਰੇ, ਆਖੇ ਤੇ ਜੀਐਫ ਵੀ ਹੈਗੀ ਆਏ ਆ ਬਾਗਾ।
ਉਹ ਤਾਂ ਉਹਦਾ ਝੂਠ ਆ, ਸ਼ਰੇਆਮ ਝੂਠ ਆ।
ਮੈਂ ਹੁਣ ਵੀ ਪੁੱਛਿਆ ਸੀਗਾ ਉਹਨੂੰ ਜਦ ਆਇਆ, ਮੈਂ ਆਖਿਆ, ਤੂੰ ਕਹਿੰਦਾ ਨਾ, ਕਹਿੰਦਾ ਹੈਗੀ ਆ, ਕਹਿੰਦਾ ਤੂੰ ਕਿਹੜਾ ਤੈਨੂੰ ਦੱਸ ਕੇ ਉਹਨੇ ਕੀ ਲੈਣਾਗਾ, ਚੋਰ ਕਹਿੰਦਾ ਐਂ ਕਹਿੰਦਾ ਹੁੰਦਾ ਮੈਂ ਚੋਰੀ ਕਰੀ ਹੈਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਉਹ ਤਾਂ ਯਾਰ ਹੁਣ ਮੈਂ ਤੈਨੂੰ ਸੱਚ ਦੱਸਤਾ ਯਾਰ, ਮੰਨਣੀ ਕਰਨੀ ਉਹ ਤੁਹਾਡੀ ਮਰਜ਼ੀ ਆ।
ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਤਾਂ ਕਹਿੰਦਾ
ਜੇ ਵਿਸ਼ਵਾਸ ਹੋਊਗਾ ਤਾਂ ਠੀਕ ਹੈ, ਨਹੀਂ ਫਿਰ।
ਮੈਨੂੰ ਤਾਂ ਵਿਸ਼ਵਾਸ ਹੀ ਹੈ।
ਹੂੰ।
ਇੱਕ ਸੱਚ ਤੇਰੇ ਬਾਰੇ ਹੋਰ ਵੀ ਉਹਨੇ ਗੱਲ ਦੱਸੀ ਸੀ ਮੈਨੂੰ।
ਹਾਂ ਦੱਸੋ।
ਮੈਨੂੰ ਕਹਿੰਦਾ ਆਖਿਆ ਕਿ ਉਹ ਤੁਹਾਨੂੰ ਪਸੰਦ ਕਰਦਾ, ਕਹਿੰਦਾ ਤੁਹਾਨੂੰ ਪਤਾ ਹੈਗਾ।
ਉਹ ਯਾਰ ਉਹਦਾ ਮੈਨੂੰ ਨਹੀਂ ਪਤਾ ਯਾਰ, ਤੁਸੀਂ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ।
ਅੱਛਾ, ਉਹ ਤਾਂ ਮੈਨੂੰ ਤੇਰੇ ਚਿਹਰੇ ਤੇ ਪਤਾ ਲੱਗ ਗਿਆ। ਹੁਣ ਦੱਸ ਦੇ, ਕਿਉਂ ਸ਼ਰਮਾਈ ਜਾਂਦਾ ਗਾ?
ਓਹੋ ਯਾਰ, ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ ਤੁਸੀਂ।
ਕਿਉਂ ਕਹੇ ਜਿਹੀਆਂ ਗੱਲਾਂ ਕੀ ਲੈ, ਜੇ ਤੂੰ ਮੈਨੂੰ ਪਸੰਦ ਕਰਦਾ ਮੈਨੂੰ ਤਾਂ ਖੁਸ਼ੀ ਹੈ ਇਹਦੇ 'ਚ।
ਯਾਰ ਆਪਾਂ ਚੰਗੇ ਦੋਸਤ ਹੈਗੇ ਆ।
ਦੋਸਤ ਤੋਂ ਵੱਧ ਕੇ ਵੀ ਹੈਗੇ ਆਂਗੇ ਫਿਰ।
ਯਾਰ ਬਸ ਤੁਸੀਂ ਤਾਂ ਪਤਾ ਹੀ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ।
ਅੱਛਾ, ਮੈਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ?
ਹੂੰ।
ਤੂੰ ਜਿਹੜੀਆਂ ਗੱਲਾਂ ਆਪਦੇ ਦਿਲ 'ਚ ਲੁਕੋ ਰੱਖੀਆਂ ਗਈਆਂ ਦੱਸਦੇ ਹੀ ਨਹੀਂ ਹੈਗਾ। ਦੋਸਤ ਨੂੰ ਤਾਂ ਦੱਸਿਆ ਆ, ਮੈਨੂੰ ਦੱਸਣੀਆਂ ਨਹੀਂ ਜ਼ਰੂਰੀ ਸਮਝੀਆਂ।
ਨਹੀਂ, ਦੱਸ ਤਾਂ ਦਿੱਤਾ ਯਾਰ ਤੁਹਾਨੂੰ ਸਾਰਾ ਕੁਝ।
ਅੱਛਾ, ਦੱਸਤਾ।
ਹੂੰ।
ਜਿਹੜਾ ਹੁਣ ਤੂੰ ਆ ਹੁਣ ਉਹਨੇ ਮੈਨੂੰ ਦੱਸਿਆਗਾ, ਮੈਂ ਤੈਨੂੰ ਆਪਦੇ ਆਪ ਪੁੱਛ ਲਿਆ ਕਿ ਵੀ ਤੂੰ ਮੈਨੂੰ ਪਸੰਦ ਕਰਦਾਗਾ, ਉਹਦੇ ਵਿੱਚ ਵੀ ਤੂੰ ਹਾਂ ਨਾ ਦਾ ਕੋਈ ਜਵਾਬ ਹੀ ਨਹੀਂ ਦਿੱਤਾ।
ਯਾਰ ਤੁਸੀਂ ਕੋਈ
ਬਸ ਠੀਕ ਹੈ, ਮੈਨੂੰ ਹਾਂ ਦਾ ਜਵਾਬ ਮਿਲ ਗਿਆ।
ਤੁਸੀਂ ਤਾਂ ਪਤਾ ਹੀ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ। ਲੈ ਆਪਾਂ ਨੂੰ ਤਾਂ ਜ਼ੋਰ ਲਾਉਣ ਦੀ ਬਾਹਲੀ ਲੋੜ ਹੀ ਨਹੀਂ ਪੈਣੀ, ਮੇਰਾ ਤਾਂ ਕੰਮ ਉਹਨੇ ਆਸਾਨ ਕਰਤਾ ਯਾਰ। ਜੇ ਇਹਦੇ ਨਾਲ ਗੱਲ ਹੁੰਦੀ ਹੈ ਮੇਰੀ, ਪੈਸਿਆਂ 'ਚ ਹੀ ਖੇਡੂ ਮੈਂ। ਆਪਾਂ ਨੂੰ ਹੋਰ ਕੀ ਚਾਹੀਦਾ? ਮੇਰੀ ਜ਼ਿੰਦਗੀ ਸੁਧਰ ਜੂ, ਨਾਲੇ ਇਹਦੇ ਨਾਲ ਗੱਲ ਬਣ ਜੂ, ਨਾਲੇ ਨਜ਼ਾਰੇ ਤਾਂ ਨਜ਼ਾਰੇ ਹੀ ਆ। ਚਲ ਉਹਦਾ ਤਾਂ ਧੰਨਵਾਦ ਕਰਕੇ ਆਈਏ ਜਿਹੜਾ ਵਿੱਚ ਵਿਚੋਲਾ ਬਣਿਆਗਾ।
ਤੇ ਗਰਮੀ ਬਾਹਲੀ ਆ ਤੇ ਬਾਹਲੀ ਲੱਗਦੀ ਹੈਗੀ ਯਾਰ।
ਓਹੋ, ਆ ਬੈਠਾ। ਕਿਵੇਂ ਆ?
ਉਹ ਠੀਕ ਹੈ, ਕਿੱਧਰ ਫਿਰਦਾ ਹੋਰ?
ਆ ਗਿਆ ਫਿਰ ਇੱਥੇ ਹੈ? ਲੱਗਿਆ ਨਹੀਂ ਜੀ ਹੈ ਤੇਰਾ ਵੀ।
ਜੀ ਦਾ ਕਿਹੜਾ, ਬਸ ਤੈਨੂੰ ਪਤਾ ਹੀ ਹੈਗਾ।
ਮੈਂ ਤਾਂ ਤੇਰਾ ਧੰਨਵਾਦ ਕਰਨ ਆਇਆ,
ਕਿਉਂ?
ਤੂੰ ਮੇਰੇ ਨੇੜੇ ਕਰਤੀ ਉਹ।
ਓ ਯਾਰ ਤੈਨੂੰ ਤਾਂ ਹੀ ਕਿਹਾ ਫੇਰ ਹੀ ਗੱਲ ਬਣੂ, ਹੁਣ ਤੂੰ ਤਾਂ ਬੋਲਦਾ ਨਹੀਂ ਕਰ, ਮੈਨੂੰ ਪਤਾ।
ਬਸ ਉਹ ਆਇਆ ਸਮਾਰ ਕੇ ਗਾੜੀ ਪਵਾ ਕੇ ਹੀ ਜਾਈ।
ਤੂੰ ਗਾਠੀ ਕਾਹਤੋਂ ਪਾਉਣੀ ਆ? ਵਿਆਹੀ ਵਰੀ ਇਹ, ਮੈਨੂੰ ਇੱਕ ਗੱਲ ਤਾਂ ਦੱਸ ਦੇ।
ਉਹ ਵਿਆਹੀਆਂ ਤੇ ਕੁਮਾਰੀਆਂ 'ਚ ਕੀ ਫਰਕ ਹੁੰਦਾ?
ਨਹੀਂ, ਮੈਨੂੰ ਗੱਲ ਤਾਂ ਦੱਸ ਦੇ।
ਕੁੜੀ ਤਾਂ ਕੁੜੀ ਆ।
ਨਹੀਂ, ਚੱਕਰ ਕੀ ਹੈ, ਮੈਨੂੰ ਗੱਲ ਦੱਸ, ਸਹੀ ਗੱਲ ਦੱਸ।
ਉਹ ਤੈਨੂੰ ਹੁਣ ਕੀ ਦੱਸਾਂ, ਹੱਥ ਥੋੜਾ ਹਾਂ ਪਾਣੀ ਪੀ ਆਪ ਤਾਂ ਥੋੜਾ ਜਿਹਾ ਹੱਥ
ਤੂੰ ਪਾਣੀ ਪਾਣੀ ਪੀਣ ਆਇਆਗਾ? ਤੂੰ ਇੱਥੇ ਪਾਣੀ ਪੀ ਪਹਿਲਾਂ ਤਾਂ ਤੂੰ। ਮੈਨੂੰ ਪਤਾ ਗੱਲ ਤਾਂ ਕੋਈ ਹੋਰ ਆ ਤੇਰੀ, ਮੈਨੂੰ ਪਤਾ ਹੈਗਾ, ਗੱਲਬਾਤ ਤਾਂ ਬਾਹਰੇ ਹੈਗੀ ਆ ਤੇਰੀ।
ਨਾ ਯਾਰ ਗੱਲਬਾਤ ਓਏ ਆਹੀ ਆ ਪਹਿਲੀ ਬਾਈ।
ਨਾ ਹੈਗੀ ਨਹੀਂ। ਨਹੀਂ, ਪਹਿਲੀ ਕਾਹਨੂੰ, ਮੈਨੂੰ ਪਤਾ ਤੂੰ ਕੋਈ ਹੋਰ ਪਲਾਨ ਜਿਹਾ ਕਰੀ।
ਮੈਂ ਤੈਨੂੰ ਦੱਸਾਂ ਯਾਰ, ਤੂੰ ਤਾਂ ਚੱਲ ਆਪਦਾ ਬੰਦਾ, ਵਿਸ਼ਵਾਸ ਕਰਦਾ ਤੇਰੇ ਤੇ, ਕਦੇ ਗਾਹਾਂ ਦੱਸ ਦੇ।
ਹੂੰ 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 ਹੂੰ। ਹਾਂ ਹਾਂ।
ਇਹਦੇ ਕੋਲੇ ਰੱਖ ਰੱਖਦੀ ਆ ਥੋੜੀ ਜਿਹੀ ਭਾਨ।
ਅੱਛਾ, ਫਿਰ ਤੂੰ ਵੀ ਪੈਸਾ ਕਾਹਤੋਂ ਵੀ ਕੀ ਕਰਨਾ ਤੂੰ? ਕਮਾ ਲਾ ਨਾ ਪੈਸਾ ਯਾਰ ਤੂੰ।
ਓ ਯਾਰ ਬਾਈ ਯਾਰ ਕਿੱਥੋਂ ਕਿੱਥੋਂ ਕਮਾਵਾਂ?
ਹੂੰ ਹੂੰ।
ਪਿਓ ਆ ਬਿਮਾਰ ਘਰੇ, ਉਹ ਤੋਂ ਤੁਰਿਆ ਨਹੀਂ ਜਾਂਦਾ।
ਕਿਉਂ, ਕੀ ਹੋ ਗਿਆ?
ਚਾਲੀ ਪੰਜਾਹ ਹਜ਼ਾਰ ਉਹਦਾ ਖਰਚਾ ਆ ਜਾਂਦਾ ਮਹੀਨੇ ਦੀ ਦਵਾਈ।
ਅੱਛਾ ਯਾਰ।
ਮੇਰੀ ਆਉਂਦੀ ਆ ਤਨਖਾਹ ਸਾਰਾ ਉੱਨੀ ਹਜ਼ਾਰ। ਫਿਰ ਬਾਕੀ ਭੈਣ ਆ, ਉਹਦਾ ਵਿਆਹ ਧਰਿਆ ਗਾ।
ਅੱਛਾ, ਔਖਾ ਯਾਰ ਫਿਰ ਤਾਂ।
ਹੁਣ ਮੈਂ ਕਿਹੜੇ ਪਾਸੇ ਹੱਲ ਕਰਾਂ? ਉੱਨੀ ਹਜ਼ਾਰ ਦਾ ਘਰ ਦਾ ਖਰਚਾ ਵੀ ਨਹੀਂ ਚੱਲਦਾ, ਜਿਹੜੀ ਚਾਲੀ ਪੰਜਾਹ ਹਜ਼ਾਰ ਦੀ ਦਵਾਈ ਲੱਗਦੀ ਆ ਆਏ ਮਹੀਨੇ।
ਹੂੰ।
ਇਹ ਤਾਂ ਬਾਹਲੇ ਲਿਆ ਨੇ ਪੁੱਛਣਾ।
ਡਾਕਟਰ ਤਾਂ ਲੈ ਜਾਂਦੇ ਆ ਭਰਾਵਾ, ਘਰ ਖਾਲੀ। ਫਿਰ ਕੋਈ ਗੱਲ ਨਹੀਂ ਯਾਰ, ਆਪਾਂ- ਇਹ ਵੀ ਕੱਲੀ ਐ, ਕੁਛ ਨਹੀਂ ਹੁੰਦਾ, ਚੱਕ ਦੇ ਜਾਉਂਦੇ।
ਹੁਣ ਵਿਆਹ ਕਰ
ਜੇ ਕੋਈ ਮੇਰੀ ਹੈਲਪ ਆ ਦੱਸ ਦੇ, ਚੰਗੇ ਡਾਕਟਰ ਨੂੰ ਦਿਖਾ ਦੇਣਾ, ਮੇਰੀ ਨਿਗਾਹ 'ਚ ਹੈਗਾ ਡਾਕਟਰ।
ਵਿਆਹ ਕਰਾ ਦੇ। ਉਹ ਯਾਰ ਗੱਲ
ਮੈਂ ਕਹਿੰਦਾ ਗਾਰੰਟੀ ਆ, ਤੁਰਨ ਲਾ ਦੂ ਬਾਬੇ ਜੇ ਤੁਰਦਾ ਨਹੀਂ।
ਉਹ ਤੁਰਨ ਨਾ ਬਈ, ਰੌਲਾ ਸਾਰਾ ਪੈਸਿਆਂ ਤੇ ਆ।
ਹਾਂ, ਉਹ ਪੈਸੇ ਦੀ ਪਰਵਾਹ ਨਾ ਹੋਣਾ ਯਾਰ, ਮੇਰਾ ਦੋਸਤ ਬਣਿਆ ਨਾ, ਪੈਸਾ ਮੈਂ ਲਾ ਦੂੰ, ਵਾਧੂ ਆ ਭੈਣ, ਜਦੋਂ ਟੈਨਸ਼ਨ ਨਾ ਲੈ।
ਫਿਰ ਤਾਂ ਦਿਖਾ ਲਈ ਯਾਰ ਬਈ, ਆਸਾਨ ਹੋ ਜਾਊਗਾ।
ਹੂੰ। ਤੂੰ ਮੈਨੂੰ ਡ- ਤੂੰ ਨਾਲ ਚੱਲੇਂਗਾ ਤੇ ਉਹ ਕਿਵੇਂ ਕਰਨਾਗਾ?
ਨਾਲ ਵਗ ਚੱਲੂ
ਤੂੰ ਮੈਨੂੰ ਪਿਓ ਨੂੰ ਮਿਲਿਆ, ਕੋਈ ਚੱਕਰ ਹੀ ਨਹੀਂ ਹੈਗਾ ਪਤੰਦਰ, ਉਹ ਵੀ ਪੰਜਾਹ ਪੰਜਾਹ ਹਜ਼ਾਰ ਲਾਈ ਜਾਂਦਾ।
ਪਿਓ ਨੂੰ ਮਿਲਿਆ ਗਾਹਾਂ ਵਾਲੇ ਮਹੀਨੇ ਭੈਣ ਦਾ ਵਿਆਹ ਗਾ, ਉਹਦਾ ਹੱਲ ਕਰਨਾ ਗਾ, ਬਸ ਉਹ ਤੋਂ ਪੈਸੇ ਇਕੱਠੇ ਆ। ਆ ਮੈਂ ਇਹਨਾਂ ਨੂੰ ਆਖਿਆ ਸੀ ਕਰਦਾ ਥੋੜਾ ਜਿਹਾ, ਤਾਂ ਹੀ ਮੈਂ ਨੇੜੇ ਜੇ ਲੱਗਦਾਗਾ।
ਇਹ ਤੋਂ ਪੁੱਛ ਲਾ, ਇਹ ਤੋਂ ਪੁੱਛ ਲਾ, ਪੈਸਾ ਤਾਂ ਦੇ ਦੂੰ ਇਹਨੂੰ, ਨੇੜੇ ਜੇ ਲੱਗ ਜਾ, ਇਹਨੂੰ ਪੁੱਛ ਲਾ, ਦੇ ਦੂੰ, ਕੁਛ ਨਹੀਂ ਹੁੰਦਾ, ਵਾਧੂ ਆ ਇਹਦੇ ਲਈ।
ਆ ਹੁਣ ਤੀਹ ਹਜ਼ਾਰ ਰੁਪਇਆ ਦਿੱਤੀ ਆ ਉਹਦੇ, ਹਾਂ ਦਵਾਈ ਨੂੰ ਦਿੱਤੇ ਹੀ ਆ ਇਹਨਾਂ ਨੇ ਸੱਚੇ ਨੇਮ ਨਾਲ
ਹੂੰ ਹੂੰ ਸੌਹਾ। ਅੱਛਾ ਯਾਰ,
ਤੀਹ ਹਜ਼ਾਰ ਰੁਪਇਆ ਲੋੜ ਸੀਗੀ।
ਨਹੀਂ ਫੇਰ ਤਾਂ ਕੋਈ ਗੱਲ ਨਹੀਂ, ਫੇਰ ਤਾਂ ਜੇ ਜੇ ਪਿਆਰ ਪੂ ਕਰਦਾ ਵਿਆਹ ਬੂਹ ਕਰਾ ਲਈ ਇਹਦੇ ਨਾਲ, ਤੈਨੂੰ ਸਿੱਧੀ ਗੱਲ ਦੱਸਾਂ। ਹੈਂ, ਊਂ ਤਾਂ ਮੈਂ ਵੀ ਫਿਰਦਾਂਗਾ ਲਾਈਨ 'ਚ, ਤੈਨੂੰ ਸਿੱਧੀ ਗੱਲ ਦੱਸਾਂ, ਪਰ ਹਾਂ ਤੇਰੇ ਲਈ ਛੱਡ ਦੂੰ ਇਹ ਵੀ ਮੈਂ ਯਾਰ। ਹੈਂ,
ਵੀ ਕਿਹਾ ਆਪਣੇ ਘਰ ਦੀ ਮਜਬੂਰੀ ਸਰ ਜੇ
ਉਹ ਤਾਂ ਮੈਂ ਤੇਰੀ ਮਿੰਟਾਂ 'ਚ ਸੈੱਟ ਕਰ ਦੂੰ, ਉਹਦੀ ਟੈਨਸ਼ਨ ਨਾ ਲੈ ਤੂੰ। ਹੈਂ, ਬਾ ਕੋਈ ਗੱਲ ਨਹੀਂ, ਫਿਰ ਸਾਂਝੀ ਜੀ ਰੱਖ ਲਾਂਗੇ।
ਤੂੰ ਕਰ ਲਈ ਕਹੇ ਜੀ ਮੈਂ ਕਰ ਲਈ,
ਚੰਗਾ, ਦੱਸੀ ਨਾ ਹੋਰ।
ਚੱਲ ਸਾਂਝੀ ਜੀ। ਨਾ ਨਾ ਆਪਣੇ ਭਾਈਆਂ 'ਚ ਕੁਛ ਵੰਡਿਆਗਾ।
ਚੰਗਾ, ਕੋਈ ਗੱਲ ਨਹੀਂ। ਹਾਂ ਠੀਕ ਹੈ, ਠੀਕ ਹੈ।
ਚੱਲ ਕੀ ਪਤਾ ਇਹ ਯਾਰ ਡਾਕਟਰ ਨੂੰ ਮਿਲ ਕੇ ਮੇਰੇ ਪਿਓ ਦਾ ਇਲਾਜ ਹੀ ਕਰਾ ਦੇ। ਇਹ ਸੱਚੇ ਪਾਤਸ਼ਾਹ ਦੋ ਚੀਜ਼ਾਂ ਹੀ ਨੇਗੀਆਂ, ਇੱਕ ਪਿਓ ਠੀਕ ਹੋ ਜੇ, ਦੂਜਾ ਭੈਣ ਦਾ ਵਿਆਹ ਹੋ ਜੇ। ਮੈਂ ਤਾਂ ਚੱਲ ਆਪਦੇ ਸਿਰ ਤੇ ਹੈਗੀ ਆ ਕਮਾਉਣ ਵਾਲਾ, ਕੀ ਪਤਾ ਉਹਦਾ ਵਾਂਗੂ ਰੱਬ ਦਾ ਫਰਿਸ਼ਤਾ ਆਇਆ ਹੋਵੇ ਇਹ ਮੇਰੇ ਲਈ। ਕਹਿੰਦੇ ਤਾਂ ਹੁੰਦੇ ਚੰਗਿਆਂ ਨਾਲ ਹਮੇਸ਼ਾ ਚੰਗੇ ਹੀ ਹੁੰਦਾ ਗਾ। ਚੱਲ ਕੀ ਪਤਾ। ਲੈ ਆ ਪਿਆ ਗਾ। ਸਤਿ ਸ੍ਰੀ ਅਕਾਲ ਪਾਪਾ,
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਆ ਹੁਣ?
ਠੀਕ ਹੈਗੇ ਅੱਗੇ ਨਾਲੋਂ ਤਾਂ।
ਫਰਕ ਪਿਆ ਕੁਛ?
ਉੱਠੀ ਜੇ ਮਸਾਂ ਦਾ।
ਉਹਦਾ ਫਿਰ ਹੌਲੀ ਹੌਲੀ ਉਹ ਹੁੰਦਾ। ਤੇ ਦਵਾਈ ਨਾਲ ਫਰਕ ਪੈਂਦਾ ਗਾ ਮਾੜਾ ਮੋਟਾ?
ਹਾਂ, ਦਵਾਈ ਨਾਲ ਫਰਕ ਪੂਰਾ ਪੈ ਗਿਆ।
ਅੱਛਾ ਇੱਕ
ਇੱਕ ਦਵਾਈ ਵੈਸੇ ਮੇਰੀ ਮੁੱਕਣ ਵਾਲੀ ਆ।
ਹਾਂ
ਤੇ ਪੈਸੇ ਪੂਸਿਆਂ ਦਾ ਕੋਈ ਹੱਲ ਹੋਇਆ?
ਹੱਲ ਤਾਂ ਹੋ ਗਿਆ। ਤੇ ਇੱਕ ਖੁਸ਼ਖਬਰੀ ਹੋਰ ਵੀ ਆ, ਮੇਰਾ ਇੱਕ ਦੋਸਤ ਬਣਿਆਗਾ ਉੱਥੇ,
ਕਿਵੇਂ? ਅੱਛਾ।
ਤੇ ਉਹਦਾ ਲਿਹਾਜੀ ਆ ਡਾਕਟਰ ਵਧੀਆ ਵੱਡਾ, ਤੇ ਮੁੰਡਾ ਘਰੋਂ ਪੈਸਿਆਂ ਵਾਲਾ ਵੀ ਆ।
ਅੱਛਾ। ਅੱਛਾ। ਅੱਛਾ।
ਕਹਿੰਦਾ ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਇਲਾਜ ਕਰਾ ਦੂੰ ਸਾਰਾ ਕੁਛ।
ਕਹਿਣਾ ਫਿਰ ਤਾਂ ਫਿਰ ਤਾਂ ਵਧੀਆ ਬਚ ਗਏ ਫਿਰ।
ਹਾਂ ਤੇਰਾ ਇਲਾਜ ਵਧੀਆ ਕਰਾਵਾਂਗੇ ਆਪਾਂ ਹਸਪਤਾਲ, ਵਧੀਆ ਡਾਕਟਰ ਤੋਂ। ਕਹਿੰਦਾ ਘੋੜੇ ਵਰਗਾ ਬਣਾ ਦਾਂਗੇ, ਪੈਸਿਆਂ ਦੀ ਚਿੰਤਾ ਨਾ ਕਰ।
ਅੱਛਾ।
ਹੂੰ ਬਸ ਹੁਣ ਆਹ ਆਪਾਂ ਨੂੰ ਆਹ ਕਿਰਾ ਕਿਰਾ ਆਹ ਮਹੀਨੇ ਦਾ ਹੱਲ ਹੋ ਕੇ ਪੈਸਿਆਂ ਦਾ।
ਕੋਈ ਗੱਲ ਨਹੀਂ, ਔਖੇ ਸੌਖੇ ਸਾਰ ਦੇ ਤੇ ਉਹ ਟੈਕਸ ਦੀ ਦਵਾਈ ਦੇ ਤੇ ਉਹਦੇ ਹੱਲ ਕਰਦੀ ਮੇਰਾ।
ਟੈਨਸ਼ਨ ਤਾਂ ਹੁਣ ਫਿਰ ਨੀਂਦ ਨੂੰ ਆ ਜਾਂਦੀ ਆ।
ਕਿੱਥੋਂ ਸਾਰੀ ਰਾਤ ਬੈਠੇ ਰਹੇ ਹਾਂ।
ਟੈਨਸ਼ਨ ਇੰਨੀ ਕਾਹਦੀ ਕਰਦਾ ਤੂੰ?
ਬਸ ਤੇ ਆਈ ਹੋਈ ਜਾਂਦੀ ਮਨ ਤੇ। ਹੁਣ ਤਾਂ ਮੈਨੂੰ ਕਾਸੇ ਦੀ
ਤੂੰ ਵਿਆਹ ਵਿਊਹ ਦੀ ਟੈਨਸ਼ਨ ਨਾ ਕਰ, ਮੈਂ ਹੈਗਾ ਤਾਂ
ਤੇ ਹਾਂ ਸੀ ਮੈਂ ਵਿਆਹ ਵੀ ਦੇ ਪੈਸੇ ਪੂਸੇ ਪਤਾ ਨਹੀਂ ਕਿੰਨੇ ਕੁ ਬਣ ਗਏ, ਕਿੰਨਾ ਕੁ ਕੁਛ ਹੋ ਗਿਆ।
ਉਹਦਾ ਮੈਂ ਜੋੜੀ ਆ ਨਾ, ਕੋਈ ਚੱਕਰ ਨਹੀਂ।
ਜਦ ਮੈਂ ਤੁਰਨ ਫਿਰਨ ਜੋਗਰਾ ਹੋ ਗਿਆ ਫਿਰ ਤਾਂ ਕੋਈ ਗੱਲ ਨਹੀਂ।
ਕੋਈ ਨਾ, ਉਹ ਤਾਂ ਇਲਾਜ ਕੇਰਾ ਤੂੰ ਠੀਕ ਹੋ ਜਾ, ਕੋਈ ਚੱਕਰ ਨਹੀਂ। ਤੇ ਪੈਸਿਆਂ ਦਾ ਹੱਲ ਜਿਹੜਾ ਉਦੋਂ ਤੀਹ ਹਜ਼ਾਰ ਰੁਪਇਆ ਦਿੱਤਾ ਸੀ, ਉਹ ਮਾਲ ਮਕਾਨ ਮਾਲਕਣ ਨੇ ਦਿੱਤਾ ਸੀਗਾ।
ਅੱਛਾ।
ਉਹ ਵਧੀਆ ਗਈ ਪੂਰੀ ਆਪਣੀ, ਚੰਗੀ ਆ ਉਹਦੇ ਨਾਲ।
ਜਮਾ ਕੱਲੀ ਰਹਿੰਦੀ ਆ?
ਜਮਾ ਕੱਲੀ ਆ।
ਤਲਾਕ ਤਲੂਕ ਹੋਇਆ?
ਤਲਾਕ ਆ ਉਹਦਾ, ਹਾਂ, ਉਹ ਪਹਿਲਾਂ ਨੰਬ- ਉਹ ਹੋਇਆ ਹੋਇਆ ਗਾ।
ਫੇਰ ਤਾਂ ਵਧੀਆ ਚੱਲ, ਹੁਣ ਰਹੀ ਮਾੜਾ ਹਿਸਾਬ ਨਾਲ।
ਹੂੰ। ਆਪਾਂ ਤਾਂ ਹਿਸਾਬ ਨਾਲ ਹੀ ਆ, ਉਹ ਵਧੀਆ ਬੁਲਾਉਂਦੀ ਆ ਰੋਟੀ ਰਾਟੀ ਵੀ।
ਕਈ ਵਾਰ ਅੱਜ ਕੱਲ੍ਹ ਜਨਾਨੀਆਂ ਤਜਾਰ ਆਈਆਂ, ਕਿਤੇ ਤੇਰੇ ਖਾਣਾ ਪੀਣਾ ਵਿੱਚੋਂ ਖਾਈ ਜਾਵੇ।
ਉਹ ਨਾ ਨਾ, ਉਹ ਤਾਂ ਆਪ ਦਿੰਦੀ ਆ ਸਮਾਂ ਦੀ।
ਫੇਰ ਫੇਰ ਤਾਂ ਲੋਟ ਆ।
ਹੂੰ।
ਮੈਂ ਫੇਰ ਤਾਂ ਸੂਤ ਆ।
ਉਹ ਹਾਂ, ਬਸ ਜੇ ਲੋਟ ਆ ਗਿਆ ਮਾਰ ਕੇ ਚਾਰ ਮਿੱਠੀਆਂ।
ਹੂੰ।
ਵਿਆਹ ਦੇ ਵੀ ਪੈਸੇ ਉਹ ਤੋਂ ਲੈਣਾ।
ਠੀਕ ਆ।
ਹੂੰ। ਚੱਲ ਤੂੰ ਆਪਦਾ ਖਿਆਲ ਰੱਖੀ। ਵਿਆਹ ਵੂਹ ਦਾ ਮੈਂ ਆਪ ਹੀ ਕਰ ਲੂੰ, ਹੁਣ ਤਾਂ ਆਪਣੇ ਕੋਲ ਬੰਦਾ ਤੇ ਬੰਦੀ ਵਧੀਆ ਹੱਥ ਲੱਗੀ ਆ।
ਕੋਈ ਗੱਲ ਨਹੀਂ। ਚੱਲ ਵਧੀਆ ਮੈਂ।
ਕਰ ਲਾਂਗੇ, ਟੈਨਸ਼ਨ ਨਾ ਲੈ, ਮੈਂ ਹੈਗਾ।
ਕੋਈ ਗੱਲ ਨੀ। ਲੈ ਇਹੋ ਜਿਹੇ ਪੁੱਤ ਹੋਣ ਘਰ ਘਰ, ਪ੍ਰਮਾਤਮਾ ਹਰੇਕ ਦੇਵੇ, ਜਿਹੜਾ ਇੰਨਾ ਕਰਦਾ ਮੇਰਾ ਮੋਹ।
ਚੱਲ ਕੰਮ ਤਾਂ ਗਏ ਨਿਬੜ। ਕਿਪੂ ਪਤਾ ਨਹੀਂ ਕਿੱਧਰ ਗਿਆ, ਹਜੇ ਤੱਕ ਨਹੀਂ ਆਇਆ ਹੈਗਾ। ਰੋਟੀ ਖਾ ਲੈਂਦਾ ਲੈ।
ਲਾ ਲਾ ਲਾ, ਸ਼ੁਕਰ ਆ ਰੱਬ ਨੇ ਯਾਰ, ਵਧੀਆ ਸੁਣ ਲਈ।
ਬੜਾ ਖੁਸ਼ ਹੋਇਆ ਹੁੰਦਾ ਕਿਪੂ।
ਹਾਂ।
ਕਿਪੂ ਆ ਬੜਾ ਖੁਸ਼ ਹੋਇਆ ਹੁੰਦਾ, ਕੀ ਇੱਥੇ ਆ ਗਿਆ ਕਿ ਮੈਨੂੰ ਲੱਗਦਾ ਜੀਐਫ ਨਾਲ ਲੱਗਦਾ ਵੀ ਗੱਲ ਕਰਕੇ ਆਏ ਹੁਣ।
ਹਾਂ। ਕਿਆ ਉਹਨੂੰ? ਉਹ ਜੀ ਐਫ ਯਾਰ, ਤੁਹਾਨੂੰ ਤੇ ਸ਼ੱਕ ਹੀ ਕਰੀ ਜਾਇਆ ਕਰੋ ਯਾਰ।
ਨਹੀਂ, ਸ਼ੱਕ ਨਹੀਂ, ਮੈਂ ਕਿਹਾ ਅੱਗੇ ਤਾਂ ਇੰਨਾ ਖੁਸ਼ ਦੇਖਿਆ ਨਾ, ਅੱਜ ਤਾਂ ਬੜਾ ਖੁਸ਼ ਹੋਇਆ ਹੁੰਦਾ।
ਉਹ ਖੁਸ਼ੀ ਦੀ ਗੱਲ ਹੈਗੀ ਆ ਤਾਂ ਖੁਸ਼ੀ ਹੋਊਗਾ।
ਚੰਗਾ, ਮੈਨੂੰ ਵੀ ਦੱਸ ਦੇ ਜੀ ਕੀ।
ਉਹ ਜਿਹੜੇ ਪਾਪਾ ਜੀ ਬਿਮਾਰ ਸੀਗੇ, ਆ ਜਿਹੜਾ ਮੇਰਾ ਦੋਸਤ ਆ, ਇਹਨੇ ਗੱਲ ਕਰ ਲਈ ਡਾਕਟਰ ਨਾਲ।
ਹਾਂ,
ਇਹਨੇ ਹਾਂ ਹਾਂ ਹਾਂ, ਇਹਦੀ ਜਾਣ ਪਛਾਣ ਹੈਗੀ ਆ।
ਜਿਹੜਾ ਆਪਣੇ ਉਰੇ ਆ ਨਾਲ ਰਹਿੰਦਾ ਕੇਜੇ? ਅੱਛਾ,
ਕਹਿੰਦਾ ਮੈਂ ਆਪ ਹੀ ਪੈਸੇ ਲਾਉਂਗਾ ਤੇ ਆਪ ਹੀ ਇਲਾਜ ਕਰਵਾਉਂਗਾ।
ਇਹ ਕੇਜੇ ਕਹਿੰਦਾ?
ਹਾਂ।
ਅੱਛਾ, ਇੰਨਾ ਵਧੀਆ ਕਦਰ ਦੋਸਤ ਹੈ।
ਹੋਰ ਵਧੀਆ।
ਚੱਲ ਵਧੀਆ, ਇੰਨਾ ਚੰਗਾ, ਚੱਲ ਵਧੀਆ। ਆਪਾਂ ਨੂੰ ਆਪਾਂ ਨੂੰ ਹੋਰ ਕੀ ਚਾਹੀਦਾ ਗਾ?
ਕਹਿੰਦਾ ਮਹੀਨੇ 'ਚ ਠੀਕ ਹੋ ਜੂ ਹੋਣਗੇ।
ਤੇਰੇ ਡੈਡੀ ਠੀਕ ਹੋਣੇ ਚਾਹੀਦੇ ਆ।
ਹੋਰ ਯਾਰ।
ਚੱਲ ਕੋਈ ਗੱਲ ਨਹੀਂ, ਪੈਸਿਆਂ ਪੂਸਿਆਂ ਦਾ ਕੋਈ ਚੱਕਰ ਨਾ ਬੰਨੀ, ਜੇ ਲੋੜ ਪਈ ਤਾਂ ਮੈਨੂੰ ਦੱਸ ਦੀ, ਠੀਕ ਆ ਨਾ? ਮੈਂ ਵੀ ਹੈਲਪ ਕਰਨ ਲਈ ਤਿਆਰ ਆਂਗੀ। ਬਸ ਤੇਰਾ ਡੈਡੀ ਵਧੀਆ ਤੁਰਨ ਫਿਰਨ ਲੱਗ ਜੇ, ਠੀਕ ਹੋ ਜੇ।
ਬਸ ਠੀਕ ਆ।
ਠੀਕ ਹੈ, ਜੇ ਤੇਰਾ ਦੋਸਤ ਇੰਨਾ ਸਾਥ ਦੇ ਸਕਦਾ, ਮੈਂ ਤਾਂ ਫੇਰ ਵੀ ਤੇਰੀ ਆਪਣੀ ਐ।
ਹਾਂ, ਤੂੰ ਤਾਂ ਆਪਣੀ ਆ।
ਬਸ ਫਿਰ ਜਦੋਂ ਵੀ ਲੋੜ ਪਈ ਦੱਸ ਦੀ। ਪੈਸਿਆਂ ਪੂਸਿਆਂ ਵੀ ਕੋਈ ਝਿਜਕ ਨਾ ਰੱਖੀ ਕੋਈ ਵੀ, ਠੀਕ ਹੈ ਨਾ? ਜੇ ਡਾਕਟਰ ਨੇ ਕਹਿਤਾ ਵੀ ਬਸੱਕ ਹਜ਼ਾਰਾਂ ਦੇ ਥਾਂ ਮੈਂ ਲੱਖਾਂ ਹੀ ਲੱਗ ਜੇ, ਆਪਾਂ ਨੂੰ ਕੋਈ ਚੱਕਰ ਨਹੀਂ।
ਹੂੰ। ਉਹ ਤਾਂ ਆਪੇ, ਉਹ ਤਾਂ ਕਹਿੰਦਾ ਮੈਂ ਆਪੇ ਹੀ ਲਾ ਦੂੰ, ਤੈਨੂੰ ਤਾਂ ਰੁਪਈਏ ਦੇਣ ਦੀ ਲੋੜ ਨਹੀਂ।
ਨਹੀਂ, ਫੇਰ ਵੀ ਜੇ ਮੇਰੀ ਹੈਲਪ ਦੀ ਲੋੜ ਪਈ ਤਾਂ ਦੱਸ ਦੇ।
ਹਾਂ, ਪਊਗੀ ਹੈਲਪ ਦੀ ਲੋੜ ਤਾਂ।
ਨਾ ਕੋਈ ਗੱਲ ਨਹੀਂ, ਬੇਝਿਜਕ ਹੋ ਕੇ ਦੱਸੀ।
ਬਸ ਉਦੋਂ ਦੇ ਦਿਓ ਸਾਥ।
ਕੋਈ ਗੱਲ ਨਹੀਂ, ਸ਼ਰਮਾਈ ਜੇ ਨਾ ਚੰਗਾ, ਕਿਤੇ ਦੋਸਤ ਦੇ ਖੇੜੇ ਪਿਆ ਰਹੇ ਵੀ ਉਹਨੇ ਕਹਿਤਾ ਤਾਂ ਉਹੀ ਕਰਵਾ ਦੂਗਾ ਇਲਾਜ।
ਨਾ ਨਾ,
ਮੈਨੂੰ ਦੱਸ ਦੇ।
ਉਹਦੀ ਗੱਲ ਹੋਰ ਆ, ਤੁਹਾਡੇ ਨਾਲ ਮੇਰੀ ਗੱਲ ਹੋਰ ਆ।
ਹਾਂ, ਉਹ ਤਾਂ ਗੱਲ ਹੈਗੀ ਹੈਗੀ। ਬਸ
ਤੁਸੀਂ ਤਾਂ ਮੇਰੇ ਥੋੜੇ ਵੱਧ ਆਪਣੇ ਹੋ, ਉਹ ਤਾਂ ਚੱਲ ਦੋਸਤੀ 'ਚ ਆ ਜਾਂਦਾ।
ਉਹ ਤਾਂ ਹੈਗੇ ਹੀ ਹੈਗੇ, ਉਹ ਤਾਂ ਦੋਸਤ ਹੈਗਾ, ਆਪਾਂ ਤਾਂ ਵੱਧ ਕਰੀਬ ਹੈਗੇ।
ਹੂੰ।
ਕੋਈ ਗੱਲ ਨਹੀਂ, ਬਸ ਤੂੰ ਅਹ, ਜਦੋਂ ਵੀ ਗਏ ਡਾਕਟਰ ਕੋਲੇ ਜਾਣ ਮੈਨੂੰ ਦੱਸ ਕੇ ਜਾਈਂ, ਠੀਕ ਆ ਨਾ? ਮੈਨੂੰ ਟੈਨਸ਼ਨ ਜੀ ਹੋ ਜਾਂਦੀ ਹੈ ਤੂੰ ਘਰੇ ਵਗ ਜੰਨਾਗਾ। ਹੂੰ, ਹੋਰ ਬਸ ਹੋਰ ਤਾਂ ਕੁਛ ਨਹੀਂ।
ਠੀਕ ਹੈ ਜੀ। ਹੋਰ ਕੁਛ?
ਹੁਣ ਤੂੰ ਉਧਰ ਹੀ ਜਾ ਕੇ ਆ ਡੈਡੀ ਕੋਲੇ?
ਹਾਂ, ਬਸ ਠੀਕ ਆ।
ਵੈਸੇ ਤਾਂ ਵਧੀਆ ਨੇਗੇ।
ਊਂ ਵੀ ਯਾਰ ਤੀਹ ਚਾਲੀ ਹਜ਼ਾਰ ਰੁਪਈਆ ਮਹੀਨੇ ਦੀ ਦਵਾਈ ਦਾ ਖਰਚਾ ਆ ਜਾਂਦਾ ਸੀਗਾ।
ਹੋਰ ਚੱਲ ਵਧੀਆ ਠੀਕ ਹੋ ਜੂ, ਕੋਈ ਗੱਲ ਨਹੀਂ। ਜਿੱਥੇ ਤੀਹ ਚਾਲੀ ਹਜ਼ਾਰ ਲੱਗਦਾ ਬਸੱਕ ਤੀਹ ਚਾਲੀ ਹਜ਼ਾਰ ਦੇ ਬਜਾਏ ਬਸੱਕ ਲੱਖ ਦੋ ਲੱਖ ਲੱਗ ਜੂ, ਕੀ ਚੱਕਰ ਹੈਗਾ?
ਹੋਰ
ਪੈਸਾ ਤਾਂ ਹੱਥਾਂ ਦੀ ਮੈਲ ਹੈ, ਫਿਰ ਕੀ ਹੁੰਦਾਗਾ।
ਹੂੰ ਬਸ ਉਹ ਸੰਭਾਲ ਲੈਣਗੇ ਆਪਣਾ, ਬਸ ਮੇਰਾ ਹੋ ਹੋ ਜਾਊਗਾ ਹੌਲਾ, ਐਵੇਂ ਸੋਚ ਲੱਗੀ ਰਹਿੰਦੀ ਸੀ ਦਿਨ ਰਾਤ।
ਸੋਚ ਹਾਂ ਇਹ ਤਾਂ ਗੱਲ ਹੈਗੀ ਹੈਗੀ ਸਗੋਂ ਉਹਨੂੰ ਵੀ ਚੱਲ ਆਪਦਾ ਚੱਲਣ ਫਿਰਨਗੇ, ਕਿਤੇ ਆਉਣਾ ਜਾਣਾਗਾ, ਬਸੱਕ ਇੱਥੇ ਗੇੜਾ ਮਾਰ ਗਏ, ਕਦੇ ਕਿਤੇ ਹੋਰ ਵਗ ਰਿਸ਼ਤੇਦਾਰੀ ਚ, ਉਹਨਾਂ ਦਾ ਮਨ ਲੱਗਿਆ ਰਹੂਗਾ।
ਬਾਕੀ ਤੁਸੀਂ ਮੇਰੇ ਨਾਲ ਹੋ।
ਮੈਂ ਤਾਂ ਹਮੇਸ਼ਾ ਨਾਲ ਹੀ ਆ, ਕੋਈ ਚੱਕਰ ਨਹੀਂ।
ਬਸ ਫਿਰ ਮੈਨੂੰ ਕਾਹਦੀ ਡਰਨ ਦੀ ਲੋੜ ਆ।
ਹੋਰ ਚੱਲ ਠੀਕ ਹੈ, ਕਰ ਲੈ।
ਚੰਗਾ।
ਚੱਲ ਸ਼ੁਕਰ ਆ, ਮੈਨੂੰ ਵੀ ਟੈਨਸ਼ਨ ਆ ਜਦੋਂ ਆਪਣਾ ਇਹਨੇ ਮੈਨੂੰ ਬਣਾਇਆ, ਮੈਂ ਵੀ ਇਹਨੂੰ ਆਪਦਾ ਸਮਝਦੀ ਹੈਗੀ। ਪੈਸਿਆਂ ਦੀ ਕੀ ਗੱਲ ਹੈ ਯਾਰ, ਪੈਸੇ ਤਾਂ ਪਾਣੀ ਵਾਂਗੂ ਬਹਾ ਦਾਂਗੇ, ਠੀਕ ਹੋਣਾ ਚਾਹੀਦਾ, ਇਹ ਖੁਸ਼ ਰਹਿਣਾ ਚਾਹੀਦਾ। ਜੇ ਇਹ ਖੁਸ਼ ਆ ਤਾਂ ਮੈਂ ਵੀ ਖੁਸ਼ ਆਂਗੀ, ਪੈਸਿਆਂ ਦਾ ਕੋਈ ਚੱਕਰ ਨਹੀਂ। ਆ ਬੈਠਾ ਗੱਲ ਕਰਦੀ ਆ ਇਹਦੇ ਨਾਲ। ਹਾਂਜੀ, ਕੀ ਕਰੀ ਜਾਂਦੇ ਹੋ?
ਓਹੋ, ਤੁਸੀਂ ਕਿਵੇਂ ਰੂਮ 'ਚ ਆ ਗਏ?
ਹਾਂ, ਲਾਈਟ ਚਲੀ ਗਈ ਸੀਗੀ, ਮੈਂ ਕਿਹਾ ਕਿਤੇ ਏਸੀ ਨਾ ਚੱਲੀ ਜਾਂਦਾ ਹੋਵੇ, ਤਾਂ ਕਰਕੇ ਦੇਖਣ ਆਈ ਸੀਗੀ ਮੈਂ ਤਾਂ।
ਲਾਈਟ ਤੋਂ ਬਿਨਾਂ ਏਸੀ ਕਿਵੇਂ ਚੱਲੂ?
ਇਨਵਰਟਰ ਤੇ ਚੱਲਦਾ, ਮੈਂ ਕੀ ਚਲਾ ਲਾ ਉਧਰੋਂ ਸੀਟੀ ਮਾਰ ਇਨਵਰਟਰ, ਤਾਈਓ ਮੈਂ ਦੇਖਣ ਆ ਗਈ, ਚੈੱਕ ਕਰਨ ਆ ਗਈ ਸੀ। ਤੇ ਇੱਕ ਬਸ ਬੈਠੇ, ਕੋਈ ਗੱਲ ਨਹੀਂ।
ਬਹਿ ਜਾ। ਹਾਂ।
ਸੌਰੀ, ਪਹਿਲੀ ਗੱਲ ਤਾਂ ਤੁਹਾਨੂੰ ਮੈਂ ਗਲਤ ਸਮਝਿਆ।
ਕਿਉਂ?
ਉਹ ਤੁਸੀਂ ਆ ਕੇ ਵੀ ਐਂ ਏਦਾਂ ਦੀ ਮਦਦ ਜੀ ਕਰਨ ਲੱਗ ਗਏ ਸੀਗੇ, ਤਾਂ ਕਰਕੇ ਮੈਨੂੰ ਐਂ ਜਿਹਾ ਲੱਗਿਆ, ਮੈਂ ਕਿਹਾ ਵੀ ਪਿੰਡ ਚੋਂ ਹੀ ਹੈਗਾ। ਚਲੋ ਉਹ ਤਾਂ ਮੈਨੂੰ ਕੀਪੂ ਨੇ ਦੱਸਤਾ ਸੀਗਾ ਸਾਰਾ ਵੀ ਤੁਹਾਡੇ ਪ੍ਰੋਬਲਮ ਹੈਗੀ ਸੀ ਘਰੇ ਵੀ, ਤਾਂ ਕਰਕੇ ਤੁਸੀਂ ਕਿਰਾਏ ਤੇ ਇੱਧਰ ਆ ਗਏ ਸੀਗੇ।
ਹੂੰ ਹੂੰ
ਤੇ ਬਾਕੀ ਕੀਪੂ ਦੱਸ ਰਿਹਾ ਸੀਗਾ ਤੁਸੀਂ ਉਹਨਾਂ ਦੇ ਡੈਡੀ ਦਾ ਇਲਾਜ ਕਰਵਾ ਰਹੇ ਹੋਗੇ ਜਾਣ ਪਹਿਚਾਣ ਚ, ਕਹਿੰਦੇ ਸੀਗੇ, ਕਹਿੰਦੇ ਵੀ ਉਹ ਕਹਿੰਦੇ ਵੀ ਪੈਸੇ ਵੀ ਅਸੀਂ ਲਾ ਦਾਂਗੇ।
ਹਾਂ ਹਾਂ। ਉਹ ਕਿੱਡੀ ਖਾਸ ਗੱਲ ਹੈ ਯਾਰ, ਇਨਸਾਨੀਅਤ ਆ, ਠੀਕ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਉਹਦਾ ਭਲਾ ਹੋ ਜੂ, ਜ਼ਿੰਦਗੀ ਲੰਘ ਜੂ, ਹੋਰ ਕੀ ਚਾਹੀਦਾ।
ਹਾਂ, ਇਹ ਤਾਂ ਗੱਲ ਹੈਗੀ ਹੈਗੀ। ਮੈਂ ਵੀ ਕਹਿੰਦੀ, ਮੈਂ ਇਹ ਕਹਿੰਦੀ ਸੀਗੀ ਜੇ ਕਈ ਵਾਰੀ ਵੀ ਅਮ, ਤੁਹਾਨੂੰ ਪੈਸੇ ਟਕੇ ਦੀ ਲੋੜ ਪਈ ਜਾਂ ਵੱਧ ਮੰਗਦੇ ਆ।
ਫੇਰ ਮੈਨੂੰ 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 ਕਾਹਦੀ ਪੈਣੀ, ਮੇਰੇ ਲਈ ਬਤਾ ਦੇ ਵਾਧੂ ਹੈ।
ਨਹੀਂ ਨਹੀਂ, ਮੇਰੀ ਲੋੜ ਜੇ ਪਈ ਕੋਈ ਪੈਸੇ ਟਕੇ ਵਿੱਚੋਂ ਤਾਂ ਮੈਨੂੰ ਦੱਸ ਦਿਓ, ਮੈਂ ਵੀ ਹੈਲਪ ਕਰ ਦੂੰਗੀ, ਕੋਈ ਚੱਕਰ ਨਹੀਂ। ਮੈਂ ਕੀਪੂ ਨੂੰ ਵੀ ਕਹਿ ਤਾ।
ਪੈਸੇ ਦਾ ਕੋਈ ਪ੍ਰੋਬਲਮ ਹੀ ਨਹੀਂ ਪੈਂਦੀ।
ਅੱਛਾ ਚਲੋ, ਉਹ ਤਾਂ ਵਧੀਆ ਗੱਲ ਹੈਗੀ ਜੇ ਨਹੀਂ ਪ੍ਰੋਬਲਮ ਪੈਂਦੀ।
ਹੂੰ, ਬਹਿ ਜੋ, ਐਂ ਭੱਜੂ ਭੱਜੂਗਾ ਤੂੰ ਕਰੀ ਨੂੰ, ਮੈਂ ਕਿਹੜਾ ਖਾਨਾ ਗਾ ਤੈਨੂੰ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਚੱਲ ਐਸੀ ਨਹੀਂ ਚੱਲਦਾ, ਹੁਣ ਗਰਮੀ ਵੀ ਹੈ ਬਹੁਤ ਜ਼ਿਆਦਾ ਹੋ ਗਈ।
ਅੱਛਾ, ਬੜੀ ਗਰਮੀ ਲੱਗਦੀ ਹੈ ਤੈਨੂੰ, ਅੰਦਰ ਅੱਗ ਹੈਗੀ ਹੈ,
ਹੁਣ ਤਾਂ ਗਰਮੀ ਤਾਂ ਫਿਰ ਹੈਗੀ ਹੈਗੀ ਜਦੋਂ ਹਨਾ।
ਉਹ ਅੰਦਰ ਉਹ ਗਰਮਾਇਸ਼ ਬੜੀ ਹੈ।
ਉਹ ਤਾਂ ਚੱਲ ਤੁਹਾਡੀ ਮਰਜ਼ੀ, ਕਿਵੇਂ ਮਰਜ਼ੀ ਸਮਝ ਲਓ। ਚੱਲ ਜੇ ਹੈਲਪ ਦੀ ਲੋੜ ਪਈ ਤਾਂ ਮੈਨੂੰ ਦੱਸ ਦਿਓ, ਮੈਂ ਵੈਸੇ ਕੀਪੂ ਨੂੰ ਵੀ ਕਹਿਤਾ।
ਹੈਲਪ ਦੀ ਲੋੜ ਤਾਂ ਕਿਉਂ, ਤੁਸੀਂ ਮਦਦ ਕਰੋਗੇ?
ਤੇ ਮੈਂ ਮਦਦ ਕਰ ਨਹੀਂ ਸਕਦੀ ਹੈਗੀ ਜਦੋਂ ਤੁਸੀਂ ਇਨਸਾਨੀਅਤ ਦੇ ਨਾਤੇ
ਕਰ ਦੇ ਕੋਈ ਹੋਰ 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 ਮਦਦ ਕਰ ਦੋ।
ਹੋਰ ਜਿਹੜੇ ਕੋਈ ਵੀ ਮਦਦ ਹੋਏ ਦੱਸ ਦਿਓ ਮੈਨੂੰ, ਕੋਈ ਚੱਕਰ ਨਹੀਂ, ਆਪਾਂ ਤਾਂ ਤਿਆਰ ਹਾਂ।
ਪੱਕਾ ਕਰੋਗੇ?
ਹਾਂ
ਮੇਰਾ ਜੀ ਨਹੀਂ ਕਰਦਾ ਹੈ।
ਜੀ ਨਹੀਂ ਲੱਗਦਾ ਹੋਰ ਜੀ ਕਿਵੇਂ ਲੱਗਦਾ ਹੁੰਦਾ ਗਾ? ਵਧੀਆ ਤੁਹਾਨੂੰ ਰੂਮ ਮਿਲਿਆ ਗਾ ਜੋ ਤੇ।
ਉਹ ਬਸ ਕੱਲਾ ਕੱਲਾ ਜਿਹਾ ਫੀਲ ਹੁੰਦਾ ਹੈਗਾ, ਕੋਈ ਹੈ ਨਹੀਂ ਗੱਲਾਂ ਗੁੱਲਾਂ ਮਾਰਨ ਨੂੰ, ਆਪਦਾ ਸਮਝ ਨੂੰ ਗੱਲਾਂ ਬਾਤਾਂ ਕਰਨ ਨੂੰ।
ਅੱਛਾ, ਕੋਈ ਚੱਕਰ ਨਹੀਂ ਹੈਗਾ, ਕੋਈ ਨਹੀਂ।
ਹੂੰ।
ਅੱਜ ਜਿਵੇਂ ਦਸ ਮਿੰਟ ਪੰਜ ਮਿੰਟ ਲੱਗੇ ਗੱਲਾਂ ਕਰਨੀਆਂ ਕਰ ਲਿਆ ਕਰੋ, ਕੋਈ ਚੱਕਰ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਨਹੀਂ ਕਈ ਵਾਰ ਮਾਨਸ ਨੂੰ ਕੋਈ ਇਤਰਾਜ਼ ਹੋਵੇ,
ਨਹੀਂ ਨਹੀਂ, ਮੈਂ ਤਾਂ ਕੀਪੂ ਨਾਲ ਵੀ ਵਧੀਆ ਮੈਂ ਬੈਠੀ ਗੱਲਾਂ ਮਾਰੀ ਜਾਂਦੀ ਰਹਿੰਦੀ ਹਾਂ, ਮੈਨੂੰ ਲੱਗਦਾ ਹੀ ਨਹੀਂ ਬਗਾਨਾ ਜਿਹਾ ਉਹ।
ਮੈਂ ਤਾਂ ਲੱਗਦਾ ਹੁਣ ਬਗਾਨਾ।
ਨਹੀਂ, ਤੁਸੀਂ ਤਾਂ ਫਿਰ ਵੈਸੇ ਹੀ ਅੱਜ ਹੀ ਆਏ ਹੋਗੇ ਨਾ, ਹੁਣ ਐਂ ਤਾਂ ਲੱਗਣਾ ਹੀ ਹੈਗਾ।
ਓਹੋ,
ਕੋਈ ਚੱਕਰ ਨਹੀਂ, ਬਾਕੀ ਹੁਣ ਤਾਂ ਮੈਨੂੰ ਪਤਾ ਹੀ ਲੱਗ ਗਿਆ ਵੀ ਵਧੀਆ ਸਹੀ ਹੋਗੇ ਤੁਸੀਂ।
ਨਹੀਂ ਗੱਲ ਇਹ ਆ, ਦੇਖ ਯਾਰ, ਡਾਕਟਰ ਦਾ ਤਾਂ ਮੈਂ ਕਰਵਾ,
ਹਾਂਜੀ।
ਉਹਦੀ ਭੈਣ ਦਾ ਵਿਆਹ, ਤੂੰ ਉਹ 'ਚ ਹੈਲਪ ਕਰਵਾ।
ਕੀਪੂ ਦੀ ਭੈਣ ਦਾ ਵਿਆਹ, ਫਿਰ ਕੋਈ ਗੱਲ ਨਹੀਂ, ਘਰ ਦੀ ਗੱਲ ਹੈਗੀ, ਮੈਂ ਤਾਂ ਕੀਪੂ ਨਾਲ ਫਰਕ ਹੀ ਨਹੀਂ ਰੱਖਦੀ ਹੈਗੀ, ਕੋਈ ਚੱਕਰ ਨਹੀਂ ਹੈਗਾ।
ਹਾਂ ਠੀਕ ਹੈ ਨਾ, ਘਰ ਦੀ ਗੱਲ ਹੋ ਗਈ।
ਹਾਂ, ਕੀਪੂ ਨਾਲ ਤਾਂ ਮੈਂ ਬਹੁਤ ਟਾਈਮ ਹੋ ਗਿਆ ਉਹਨੂੰ ਰਹਿੰਦੇ ਨੂੰ, ਮੈਂ ਤਾਂ ਐ ਸਮਝਦੀ ਕੋਈ ਨਹੀਂ ਹੈਗੀ ਕੀਪੂ ਬਾਰੇ ਵੀ।
ਉਹ ਤਾਂ ਨਹੀਂ ਕਿਤੇ ਟਾਂਕਾ ਜੋੜ ਲਿਆ? ਨਹੀਂ ਲੱਗਦਾ, ਲੱਗਦਾ ਵੀ ਜਿਹੜਾ ਆਪਣਾ ਆਪਣਾ ਘਰ ਦੀ ਗੱਲ ਜੀ ਕਰੀ ਜਾਂਦੀ ਹੈ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਨਹੀਂ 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 ਨਹੀਂ, ਵੈਸੇ ਹੀ ਉਹ ਨਾ ਬਸ ਆਪਦੇ ਦੁੱਖ ਸੁੱਖ ਜੇ ਸਾਂਝੇ ਕਰਨ ਲੱਗ ਜਾਂਦਾ ਗਾ ਉਹਦੇ ਤੇ।
ਮੇਰੇ ਨਾਲ ਕਰ ਲਾ, ਮੇਰੇ ਲਈ ਬਾਹਲੇ ਦੁੱਖ ਆ ਗਏ, ਕਿਹਨੂੰ ਦੱਸਾਂ
ਤੁਸੀਂ ਸੁਣਾ ਦਿਓ, ਤੁਹਾਡੇ ਸੁਣ ਲੂੰਗੀ, ਦੁੱਖ ਹੀ ਸੁਣਨੇ ਆ ਕਿ ਮੈਂ ਤਾਂ। ਮੇਰੇ ਦੁੱਖ ਤਾਂ ਕੋਈ ਸੁਣਨ ਵਾਲਾ ਹੈ ਨਹੀਂਗਾ, ਆਪਦੇ ਤਾਂ ਹੈਗੇ।
ਮੈਂ ਹੈਗਾ, ਮੈਂ ਹੈਗੇ ਆ, ਮੈਂ ਹੈਗਾ। ਸੁਣਾ ਕੀ ਦੁੱਖ ਆ ਤੈਨੂੰ, ਸਾਰੇ ਤੇਰੇ ਦੁੱਖ ਦੂਰ ਕਰ ਦੂੰ। ਬੋਲ ਪ੍ਰੋਬਲਮ ਆ ਕੋਈ, ਉਹ ਦਸ ਮਿੰਟਾਂ 'ਚ ਦੂਰ ਕਰ ਦੂੰ ਬੈਠਾ ਬੈਠਾ।
ਨਹੀਂ ਨਹੀਂ, ਹੁਣ ਦੀ ਘੜੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ ਦੱਸ ਦੱਸ
ਦੁੱਖ ਤਾਂ ਬਸ ਜਿਹੜੇ ਹੈਗੇ ਸੀ ਹੁਣ ਤਾਂ ਜ਼ਿੰਦਗੀ 'ਚ ਹੈ ਨਹੀਂ, ਇਕੱਲੇ ਰਹਿ ਕੇ ਖੁਸ਼ ਆਂਗੇ, ਕੋਈ ਚੱਕਰ ਨਹੀਂ।
ਲੈ।
ਤੁਸੀਂ ਦੱਸੋ ਤੁਹਾਨੂੰ ਕੀ ਦੁੱਖ ਸੀਗਾ ਇਹ ਜਿਹਾ ਜਿਹੜਾ ਤੁਸੀਂ ਕਹਿ ਰਹੇ ਹੋਗੇ?
ਬਸ ਇਕੱਲੇ ਫਿਰਦੇ ਆ ਭਟਕਦੇ, ਜਿਹੜੀ ਚੀਜ਼ ਤੇ ਅੱਖ ਆ ਉਹ ਮਿਲਦੀ ਨਹੀਂ ਹੈਗੀ।
ਕਿਉਂ?
ਹੋਰ
ਇੰਨੇ ਸੋਹਣੇ ਸੁਨੱਖੇ ਹੈਂਡਸਮ ਹੈਗੇ ਹੋਗੇ, ਕੱਦ ਕਾਠ ਹੈ, ਪੜ੍ਹੇ ਲਿਖੇ ਹੋ, ਪੈਸੇ ਵਾਲੇ ਵੀ ਉੱਪਰੋਂ, ਤੇ ਜਿਹੜੀ ਚੀਜ਼ ਚਾਹੁੰਦੇ ਹਜੇ ਵੀ ਨਹੀਂ ਤੁਹਾਨੂੰ ਮਿਲੀ?
ਪੈਸੇ ਨਾਲ ਕੋਈ ਚੀਜ਼ ਮਿਲਦੀ ਥੋੜੀ ਹੁੰਦੀ।
ਪੈਸੇ ਨਾਲ ਨਹੀਂ ਮਿਲਦੀ, ਖੂਬਸੂਰਤੀ ਨਾਲ ਮਿਲ ਜਾਂਦੀ ਆ, ਉਹ ਵੀ ਤੁਹਾਡੇ ਕੋਲੇ ਹੈਗੀ ਆ।
ਨਹੀਂ ਮਿਲਦੀ, ਨਹੀਂ ਮਿਲਦੀ,
ਘਾਟ ਕਾਹਦੀ ਸੀ ਜਿਹੜੀ ਤੁਹਾਨੂੰ ਚੀ- ਚੀਜ਼ ਚਾਹੀ ਉਹ ਮਿਲੀ ਨਾ ਤੁਹਾਨੂੰ ਜੀ?
ਕੀ ਪਤਾ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਅੱਗੇ ਦੁਆ ਕਰੂੰਗੀ ਜਲਦੀ ਤੁਹਾਡੀ ਇੱਛਾ ਪੂਰੀ ਹੋ ਜੇ।
ਅਸੀਂ ਰੱਬ ਹੀ ਤੈਨੂੰ ਮੰਨਦੇ ਆਂਗੇ, ਤੁਸੀਂ ਪੂਰੀ ਕਰ ਦਿਓ।
ਅੱਛਾ, ਮੈਨੂੰ ਮੰਨੀ ਜਾਂਦੇ ਹੋਗੇ ਰੱਬ?
ਹੂੰ
ਚਲੋ ਕੋਈ ਗੱਲ ਨਹੀਂ, ਸੋਚਦੇ ਆਂਗੇ ਫਿਰ।
ਚਲੋ ਸੋਚ ਲਓ ਭਾਈ। ਲੈ ਵੀ ਮਿੱਤਰ ਆ ਗਈ ਗੱਲਾਂ 'ਚ ਤਾਂ। ਹੁਣ ਹੌਲੀ ਹੌਲੀ ਇਹਨੂੰ ਦੱਸ ਹੀ ਦਈਏ ਵੀ ਮੈਂ ਤੈਨੂੰ ਪਿਆਰ ਕਰਦਾ। ਇਹ ਤੋਂ ਪਹਿਲਾਂ ਕਿ ਕੀਪੂ ਕੋਈ ਗੱਲਬਾਤ ਕਰੇ, ਕਿਉਂ ਕੀਪੂ ਨੂੰ ਮਤਲਬ ਅਸਲ 'ਚ ਪੈਸੇ ਤੱਕ, ਪੈਸਾ ਆਪਾਂ ਉਹਦਾ ਸਾਰਾ ਕੁਛ ਕਰ ਦਾਂਗੇ, ਨਾਲੇ ਆਪਣੇ ਥੱਲੇ ਲੱਗ ਜੂਗਾ, ਬੋਲਣ ਜੋਗਰਾ ਨਹੀਂ ਗਾ। ਤੇ ਇਹ ਵੀ ਆਪਣੇ ਤੇ ਸੈਂਟੀ ਹੋ ਗਈ, ਇੰਪ੍ਰੈਸ ਤਾਂ ਆਪਾਂ ਕਰਤੀ। ਤੇ ਅੱਗੇ ਬਸ ਇਹਨੂੰ ਦੱਸ ਦਾਂਗੇ ਜਲਦੀ ਵੀ ਦਿਲ 'ਚ ਕੀ ਹੈ ਤੇਰੀ, ਨਜ਼ਾਰਾ ਆ ਜਾਊਗਾ।
ਲੈ ਕਿੰਨਾ ਚੰਗਾ ਗਾ ਹਨਾ, ਮੈਂ ਤਾਂ ਉਹੀ ਗਲਤ ਸਮਝੀ ਜਾਂਦੀ ਸੀ। ਮੈਂ ਕਿਹਾ ਪਿੰਡ ਦਾ ਗਾ, ਇਹਨੇ ਤਾਂ ਮੈਂ ਕਿਹਾ ਪਹਿਲੇ ਦਿਨ ਹੀ ਆ ਕੇ ਕੀਪੂ ਚ ਦਾ ਮੇਰੇ 'ਚ ਫਰਕ ਪਵਾਤਾ ਸੀ, ਪਰ ਨਹੀਂ, ਬਹੁਤ ਚੰਗਾ ਗਾ, ਉੱਤੋਂ ਪੈਸੇ ਵਾਲਾ ਵੀ ਹੈਗਾ, ਇੰਨੀ ਹੈਲਪ ਕਰਦਾ ਗਾ, ਕੀਪੂ ਦੀ ਹੈਲਪ ਕਰਦਾ। ਕੀਪੂ ਦੀ ਤਾਂ ਮੈਂ ਵੀ ਹੈਲਪ ਕਰਨਾ ਚਾਹੁੰਦੀ ਹੈਗੀ, ਦਿਲੋਂ ਹੈਲਪ ਕਰਨਾ ਚਾਹੁੰਦੀ ਹਾਂ। ਨਾਲੇ ਗੱਲ ਕਰ ਇਹ ਉਦੋਂ ਵੀ ਚੰਗਾ ਗਾ, ਕਿੰਨਾ ਸੋਚਦਾ ਗਾ, ਮੇਰੇ ਨਾਲ ਵੀ ਬਹਿ ਕੇ ਟਾਈਮ ਸਪੈਂਡ ਕਰ ਲਓ, ਮੈਂ ਵੀ ਇਕੱਲਾ ਗਾ, ਮੇਰੇ ਵੀ ਦੁੱਖ ਸੁਣ ਲਓ। ਕਮਲਿਆ ਦੁੱਖ ਸੁਣਨ ਨੂੰ ਬੈਠੀ ਹੈਗੀ ਮੈਂ ਵੀ, ਆਪਦੇ ਦੁੱਖ ਸੁਣਾ ਦੇ ਨਾਲੇ ਮੇਰੇ ਸੁਣ ਲਾ। ਚੱਲ ਕਦੇ ਖੁੱਲੇ ਜਿਹੇ ਟਾਈਮ 'ਚ ਸੁਣਾਉਣੀ ਆਪਦੇ ਵੀ ਦੁੱਖ, ਨਾਲੇ ਇਹਦੇ ਸੁਣਦੀ ਹੈਗੀ। ਰੱਬ ਮੰਨੀ ਬੈਠਾ, ਕਹਿੰਦਾ ਮੈਂ ਤੈਨੂੰ ਹੀ, ਮੇਰੇ 'ਚ ਇਹੋ ਜਿਹਾ ਕੀ ਹੈ ਜਿਹੜਾ ਮੈਨੂੰ ਰੱਬ ਮੰਨ ਲਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੱਡੇ ਭਾਈ।
ਹੋਰ ਠੀਕ ਹੋ?
ਠੀਕ ਹੈ, ਠੀਕ ਹੈ ਭਾਈ।
ਅੱਛਾ, ਕੀਪੂ ਨੇ ਭੇਜਿਆ ਸੀਗਾ, ਮੈਂ ਤਾਂ ਉਹਦਾ ਯਾਰ ਦੋਸਤ ਆਂਗਾ।
ਅੱਛਾ।
ਕੀ ਚੱਕਰ ਪੈ ਗਿਆ, ਕੀ ਗੱਲ ਆ?
ਬਸ ਲੱਤਾਂ ਹੀ ਖੜ ਗਈਆਂ, ਤੁਰੀ ਦਾ ਨਹੀਂ।
ਅੱਛਾ, ਦਵਾਈ ਦਵਾਈ ਲੈਤੀ ਹੈਗੀ ਪਹਿਲਾਂ?
ਦਵਾਈ ਤਾਂ ਦਵਾਈ ਜਾਂਦਾ ਕੀਪੂ।
ਜੇ ਆਪਾਂ ਐ ਕਰੀਏ ਕਿਸੇ ਚੰਗੇ ਡਾਕਟਰ ਨੂੰ ਦਿਖਾ ਦਾਂ ਮੈਂ, ਮੇਰੀ ਨਿਗਾਹ 'ਚ ਬਾਹਲਾ ਤਗੜਾ ਡਾਕਟਰ ਹੈਗਾ, ਤੈਨੂੰ ਮਹੀਨੇ 'ਚ ਪੰਦਰਾਂ ਦਸ ਦਿਨਾਂ 'ਚ ਭੱਜਣ ਲਾ ਦੂੰ।
ਉਹ ਕਹਿੰਦਾ ਬੰਦਾ ਹੀ ਨਾਲ ਡਾਕਟਰ ਮਿਲ ਗਿਆ ਕੀਪੂ, ਕਹਿੰਦਾ ਬੜਾ ਵਧੀਆ, ਤੇ ਕਹਿੰਦਾ ਪੈਸਿਆਂ ਦਾ ਚੱਕਰ ਨਹੀਂ, ਕਹਿੰਦਾ ਉਹ ਕਹਿੰਦਾ ਮੈਂ ਘੋੜੇ ਵਰਗਾ ਬਣਾ ਦੂੰਗਾ ਦਸ ਦਿਨਾਂ 'ਚ ਹੀ।
ਹਾਂ, ਰੁਪਈਏ ਰਪੂਏ ਦਾ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਨਾ ਨਾ, ਹਾਂ ਗਾਰੰਟੀ ਹੈਗੀ।
ਫਿਰ ਉਹ ਕੀਪੂ ਨਾਲ ਤੇਰੀ ਗੱਲ ਹੋਈ, ਉਸੇ ਦੀ ਗੱਲ ਹੀ
ਹਾਂ, ਕੀਪੂ ਨਾਲ ਡਾਕਟਰ ਨਾਲ ਵੀ ਗੱਲ ਹੋਈ ਹੈ ਮੇਰੀ ਫੋਨ ਤੇ, ਮੈਂ ਤਾਂ ਹੀ ਆਇਆਗਾ।
ਉਸੇ ਦੀ ਗੱਲ ਹੀ ਕਰਦਾ ਉਹ ਫਿਰ।
ਹੂੰ,
ਫਿਰ ਤਾਂ ਵਧੀਆ ਬਚਾ ਦਿਓ ਯਾਰ ਪੁੱਤ।
ਕੋਈ ਚੱਕਰ ਨਹੀਂ ਹੈਗਾ, ਬਸ ਤੁਸੀਂ ਉਹ ਕਰੋ, ਹੁਣ ਆਪਾਂ ਚੱਲਦੇ ਆਂਗੇ।
ਹੋਰ ਇੱਕ ਤਾਂ ਕੁੜੀ ਦਾ ਵਿਆਹ ਕਰਨਾ ਗਾ, ਐਂ ਔਖਾ ਹੋ ਰਿਹਾ।
ਉਹ ਤਾਂ ਆਪੇ ਹੀ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ। ਕੁੜੀ ਕਾੜੀ ਦੀ ਉਹਦੀ ਟੈਨਸ਼ਨ ਨਾ ਲਓ ਤੁਸੀਂ, ਕਿਹੜਾ ਠੀਕ ਹੋਣ ਦੀ ਕਰੋ।
ਬਸ ਆਹੀ ਟੈਨਸ਼ਨਾਂ ਜਿਹੀਆਂ ਰਹਿੰਦੀਆਂ ਨਾ।
ਹੈਂ,
ਹੁਣ ਇਹਨੂੰ ਆਖਿਆ ਕਿ ਇੱਕ ਤਾਂ ਮੈਂ ਟੈਨਸ਼ਨ ਹੈ ਐ ਤਾਂ ਤੁਰਪਾ ਨਾ, ਐ ਨਹੀਂ ਖੁੱਲ ਕੇ ਨਹੀਂ ਤੁਰੀ ਦਾ।
ਹੁਣ ਜਮੀ ਨਹੀਂ ਤੁਰਿਆ ਜਾਂਦਾ ਹੈਗਾ, ਜਮੀ ਨਹੀਂ ਤੁਰਿਆ ਜਾਂਦਾ। ਹਾਂ, ਅੱਛਾ, ਫਿਰ ਆਪਾਂ ਵਗ ਚੱਲਦੇ ਹਾਂ ਡਾਕਟਰ ਦੇ,
ਹਾਂ, ਬਾਗ ਚੱਲਾਂਗੇ, ਤਿਆਰੀ ਮੇਰੀ ਵੀ ਕਰ ਕਰ ਲਓ।
ਹੁਣੀ ਵਗ ਚੱਲਦੇ ਆਂਗੇ, ਫਿਰ ਬਾਅਦ ਚ ਕਿਹਨੇ ਦੇਖੀ ਹੈਗੀ, ਹੁਣ ਵਗ ਚੱਲਦੇ ਆਂ।
ਹੈਂ, ਚੱਲ ਹੁਣ ਬਾਗ ਚੱਲਦੇ ਹਾਂ।
ਕੀ ਪਤਾ ਕੰਮ ਤੇ ਗਿਆ, ਮੈਂ ਹੈਗੇ ਆਂਗਾ, ਜਿਹੇ ਜਿਹਾ ਮੇਰੇ ਪਿਓਾਂ ਵਰਗੇ ਹੋ ਤੁਸੀਂ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੰਨਵਾਦ।
ਹੋਰ ਆ ਜਾਓ, ਕੁਛ ਨਹੀਂ ਹੁੰਦਾ ਹੈਗਾ।
ਐਂ ਤਾਂ ਤੁਰਪਾ ਨਾ ਮੈਂ, ਐਂ ਤਾਂ ਕੋਈ ਗੱਲ ਨਹੀਂ, ਐ ਖੁੱਲ ਕੇ ਨਹੀਂ ਤੁਰੀ ਦਾ, ਐ ਐ ਉੱਠਣਾ ਜਾਂ ਔਖਾ।
ਆ ਹੌਲੀ, ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਆਏ ਹਾਏ,
ਆਪਾਂ ਤਾਂ ਹੁਣ ਵਗ ਚੱਲਦੇ ਹਾਂ ਡਾਕਟਰ ਦੇ,
ਐ ਔਖਾ ਹੁੰਦਾ।
ਕੋਈ ਗੱਲ ਨਹੀਂ।
ਆਏ
ਵਾ ਹੌਲੀ ਹੌਲੀ ਜੇ ਤੁਰ ਪਓ।
ਫੇਰ ਤਾਂ ਤੁਰਪਾ ਨਾ, ਫੇਰ ਤਾਂ ਕੋਈ ਚੱਕਰ।